ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਜੀ ਆਇਆਂ ਨੂੰ, ਸਵਾਗਤ ਹੈ ਜੀ jagat masad vlog ਵਿੱਚ। ਵੀ ਹੁਣ ਜਾ ਰਹੇ ਹੈ ਚਮਕੌਰ ਸਾਹਿਬ ਨੂੰ, ਵੀ ਆਪਾਂ ਨੇ ਲਿਆਉਣ ਦੀ ਖਲ ਦੀ ਬੋਰੀ ਉਹ ਚੱਕ ਕੇ, ਵੀ ਮੈਸ ਕੱਲ੍ਹ ਸੂਈ ਹੈ। ਪਹਿਲਾਂ ਕਹਿੰਦੇ ਵੀ ਖਲ ਇੱਥੇ ਲੈ ਲੂੰਗੇ ਪੰਜ ਸੱਤ ਕਿਲੋ ਜਿਹੜੀ ਹੈਗੀ ਪਾ ਕੇ ਦੇਖੀਏ, ਵੀ ਨਹੀਂ ਫਿਰ ਅਸੀਂ ਪਹਿਲਾਂ ਤਾਂ ਹੀ ਲਿਆਉਂਦੇ ਜੀ ਖਲ ਜਿਹੜੀ ਚਮਕੌਰ ਸਾਹਿਬ ਨਾਲ ਸੱਲੋ ਮਾਜਰੇ ਬਣਾਉਂਦੇ ਆ, ਉਹ ਸੈਲਰ ਲੱਗਿਆ ਉਹਨਾਂ ਦਾ ਆਪਣਾ ਹੀ, ਵੀ ਚੱਕੀ ਦਾ ਵਾਲਾ ਕੰਮ ਵੀ ਆਟੇ ਵਾਲਾ ਉਹਨਾਂ ਦਾ, ਫੀਡ ਵੀ ਬਣਾਉਂਦੇ, ਚੂਰੀ ਚਾਰੀ ਆਪਣੀ ਤਿਆਰ ਕਰਦੇ ਸਾਰਾ ਕੁਝ। ਉਹ ਖਲ ਵੀ ਬੜੇਵੇਂ ਲਿਆ ਕੇ, ਬੜੇਵੇਂ ਤੁਹਾਡੇ ਸਾਹਮਣੇ ਪਏ ਆ, ਵਧੀਆ ਬੜੇਵੇਂ ਆ, ਸਾਫ ਸੁਥਰੇ ਉਹਨਾਂ ਦੀ ਖਲ ਕੱਢਦੇ ਆ। ਯਾਨੀ ਕੁਆਂਟਲ ਵਿੱਚ ਦੇ ਸਮਝ ਲਓ ਕਹਿੰਦੇ ਵੀ ਅਸੀਂ ਦੋ ਕਿਲੋ ਹੀ ਤੇਲ ਕੱਢਦੇ ਆ, ਵੀ ਠੀਕ ਹੈ ਖਲ ਵੀ ਵਧੀਆ ਜੀ, ਪਤਾ ਲੱਗ ਜਾਂਦਾ ਦੇਖਣਗੇ। ਵੀ ਅੱਜ ਆਪਾਂ ਉਹੀ ਬੋਰੀ ਚੱਕ ਲਿਆਉਣੇ, ਮਤਲਬ ਦੀ ਬਾਈਕ ਸੌ ਦੀ ਹੋਊਗੀ, ਦੇਖਾਂਗੇ ਬਾਕੀ ਰੇਟ ਜਾ ਕੇ। ਵੀ ਚਲੋ ਇਹਨਾਂ ਨੂੰ ਪਿੰਦਰ ਬਾਈ ਮਿਲ ਗਿਆ, ਪਿੰਦਰ ਬਾਈ ਨੂੰ ਮਿਲੋ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਵੀ ਇਹਨਾਂ ਵੀ ਫਰਦ ਲੈ ਕੇ ਆਉਣੇ ਜੀ, ਇਹਨਾਂ ਦੀ ਜ਼ਮੀਨ ਹੈ ਜਿਹੜੀ ਉਹ ਭੈਣੀ 'ਚ ਪੈਂਦੀ ਹੈ, ਭੈਣੀ ਦੀ ਜਿਹੜੀ ਸਾਡੀ ਹੈਗਾ ਚਮਕੌਰ ਸਾਹਿਬ ਮਿਲਦੀ ਫਰਦ। ਇਹ ਇਹ ਕਹਿੰਦਾ ਵੀ ਨਾਲੇ ਮੈਂ ਫਰਦ ਲੈ ਕੇ ਆਉਣੀ ਮਾਸੜ, ਵੀ ਨਾਲੇ ਤੇਰੀ ਖਲ ਦੀ ਬੋਰੀ ਲਿਆਉਂਗੇ। ਚੱਲ ਸੌ ਵੀਹ ਵਿੱਚ ਆ ਗਏ ਦੋਏ ਜਣੇ, ਇੱਕ ਮੋਟਰਸਾਈਕਲ ਤੋਂ ਪੱਕੀ ਖਲ ਦੀ ਬੋਰੀ ਰੱਖ ਕੇ ਦੇਖਦੇ ਹੁਣ ਕਿਆ ਬਣਦਾ ਫਿਰ ਆਉਂਦੇ ਹੋਏ ਦਾ ਵੀ ਦਿਖਾਉਂਦੇ ਜੀ। ਬਾਕੀ ਤੁਹਾਨੂੰ ਇੱਧਰ ਚਮਕੌਰ ਸਾਹਿਬ ਦਾ ਏਰੀਆ ਹੁਣ ਇੱਧਰ ਨੂੰ ਜਾਂਦੇ ਆ ਵੀ, ਬਾਕੀ ਨਹਿਰ ਦੇ ਲਾਗ ਜਾਣਾ ਆਪਾਂ ਨੂੰ, ਉੱਥੇ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ, ਪ੍ਰੋਸੈਸ ਚਮਕੌਰ ਸਾਹਿਬ ਦਾ ਦਿਖਾਵਾਂਗੇ। ਕਿ ਉਹ ਜਿਹੜਾ ਮਾਲਾ ਰੇਡੀਓ ਬਲੌਗ ਆ ਉਹਦੇ ਵਿੱਚ ਆਪਾਂ ਨੇ ਤੁਹਾਨੂੰ ਖੇਤੀਬਾੜੀ ਬਾਰੇ ਦਿਖਾਇਆ ਸਾਰਾ ਹੀ ਅੱਜ। ਵੀ ਇਹ jagat masad vlog ਜਿਹੜਾ ਪੈਣਾ ਇਹਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਤਬਦੀਲੀ ਲਿਆ ਦੇਣੀ ਹੈ, ਚਮਕੌਰ ਸਾਹਿਬ ਦਾ ਏਰੀਆ ਦਿਖਾਵਾਂਗੇ, ਉੱਥੇ ਸੰਧੂ ਮਾਜਰੇ ਤੁਹਾਨੂੰ ਜਿਹੜਾ ਸ਼ੈਲਰ ਲੱਗਿਆ ਉਹ ਵੀ ਦਿਖਾਵਾਂਗੇ। ਚਲੋ ਵਧੀਆ ਚੀਜ਼ਾਂ ਬਣਾਈਆਂ ਹੋਈਆਂ ਉੱਥੇ ਵੀ। ਸਾਡਾ ਏਰੀਆ ਸਾਰਾ ਹੀ ਉੱਥੇ ਜਾਂਦਾ ਹੁੰਦਾ ਸੀ, ਆਟਾ ਵੀ ਪਿਹਾਉਣ ਉੱਥੇ ਬੰਦੇ ਜਾਂਦੇ ਤੇ। ਵੀ ਹੁਣ ਸਾਡੇ ਇੱਕ ਪਿੰਡ ਲੱਗ ਗਈ ਚੱਕੀ, ਚਲੋ ਬਹੁਤ ਫਰਕ ਪੈ ਗਿਆ ਉੱਥੇ ਚੱਕੀ ਨਾਲ ਆਟਾ ਤਾਂ ਸਾਂਭ ਲਿਆ, ਕੋਲੂ ਵਾਲਾ ਕੰਮ ਸਾਂਭ ਲਿਆ, ਵੀ ਜਾਣੀ ਹੋਰ ਕੰਮ ਉੱਥੇ ਹੀ ਆ। ਜਿਹੜਾ ਖਾਲੇ ਦਾ ਬੜੇਵੇਂ ਬੜੂਵੇਂ ਦਾ ਇੱਕ ਚੀਜ਼ ਬਣੀ ਵੀ ਆਉਂਦੀ ਆ, ਇੱਕ ਬਣਾਉਣੀ ਤੁਹਾਡੇ ਸਾਹਮਣੇ, ਉਹਦਾ ਬਹੁਤ ਫਰਕ ਹੈ। ਬਾਕੀ ਆਪਣਾ ਸਮਾਨ ਲੈ ਜਾਓ ਕੋਲ, ਉੱਥੇ ਫੀਡ ਬਣਾ ਲਓ ਜਿਹੀ ਜੀ ਮਰਜ਼ੀ, ਚੋਕਰ ਬਣਾ ਲਓ, ਸਾਰਾ ਕੁਝ ਬਣਦਾ, ਉਹ ਵੀ ਆਪਾਂ ਦੇਖਾਂਗੇ ਉੱਥੇ ਜਾ ਕੇ, ਤੁਹਾਨੂੰ ਦਿਖਾਵਾਂਗੇ। ਵੀ ਚਲੋ ਠੀਕ ਆ ਜੀ, ਕਰਦੇ ਆ ਪ੍ਰੋਸੈਸ ਸ਼ੁਰੂ ਫਿਰ ਅੱਜ ਦਾ jagat masad vlog ਵਿੱਚ ਦਿਖਾਉਂਦੇ ਜਿਹੜੀ ਆਈਟਮ ਤੁਹਾਨੂੰ। ਲੋ ਬਾਈ ਜੀ, ਇੱਕ ਆਪਾਂ ਨੇ ਬੇਨਤੀ ਕਰਨੀ ਹੈ ਜ਼ਰੂਰੀ ਵੀ ਇੱਕ ਬਾਈ ਨਾਲ ਬੋਲਟ ਮੋਟਰਸਾਈਕਲ ਵੇਚਣਾ, ਵੀ ਆਪਾਂ ਨੇ ਮਾਲਾ ਰੇਡੀਓ ਵੀਡੀਓ ਵਿੱਚ ਵੀ ਦੱਸਿਆ ਵਾ। ਚਲੋ ਕਈ ਵਾਰ ਬੰਦਾ ਉਧਰ ਨਹੀਂ ਦੇਖਦਾ, ਇੱਧਰ ਦੇਖ ਲੈਂਦਾ, jagat masad ਵਿੱਚ ਪੈਣੀ ਇਹ। ਵੀ ਬੋਲਟ ਮੋਟਰਸਾਈਕਲ ਹੈ ਜੀ, ਸਟੈਂਡਰਡ ਜਿਹਨੂੰ ਕਹਿੰਦੇ ਆ, ਤਿੰਨ ਤਿੰਨ ਸੌ ਪੰਜਾਹ ਵਾਲਾ, ਨਿਊ ਕੰਡੀਸ਼ਨ ਆ ਉਹਦੀ, ਬਹੁਤ ਵਧੀਆ ਹਾਲਤ ਹੈ, ਸਹੀ ਹੈ, ਸਾਫ ਸੁਥਰਾ। ਵੀ ਦੋ ਹਜ਼ਾਰ ਬਾਈ ਮਾਡਲ ਆ ਉਹ, ਦੋ ਕੁ ਲੱਖ ਰੁਪਇਆ ਡਿਮਾਂਡ ਆ ਉਹਨਾਂ ਦੀ। ਚਲੋ ਘੱਟ ਵੱਧ ਹੋ ਜਾਣਗੇ, ਕਹਿੰਦੇ ਵੀ ਇਹ ਨਹੀਂ ਹੈਗਾ ਵੀ ਦੋ ਲੱਖ ਹੀ ਲੈਣਾ, ਡਿਮਾਂਡ ਹੈ, ਘੱਟ ਹੋ ਕੇ ਵਿਕ ਜੂਗਾ ਕੁਛ। ਵੀ ਦਸ ਹਜ਼ਾਰ ਕਿਲੋਮੀਟਰ ਚੱਲਿਆ ਵਾ ਜੀ ਉਹ, ਮੋਹਾਲੀ ਦਾ ਨੰਬਰ ਹੈ, ਮੋਹਾਲੀ ਉਹ ਖੜਾ ਉਹ। ਵੀ ਬਾਈ ਦਾ ਨੰਬਰ ਹੈਗਾ ਉਹਦਾ ਸਤਾਨਵੇਂ ਅੱਠ ਸੌ ਚਾਰ ਜ਼ੀਰੋ ਤੇਰਾਂ ਉਣੰਜਾ, ਬਾਈ ਦੇ ਨਾਲ ਸੰਪਰਕ ਕਰ ਲਿਓ, ਸਤਾਨਵੇਂ ਅੱਠ ਸੌ ਚਾਰ ਜ਼ੀਰੋ ਤੇਰਾਂ ਉਣੰਜਾ। ਬਾਈ ਦਾ ਸੰਪਰਕ ਕਰਕੇ ਫੋਟੋਆਂ ਵੀ ਮੰਗਾ ਸਕਦੇ ਆ। ਬਾਕੀ ਅਸੀਂ ਵੀ ਪਾਉਂਗੇ ਵੀਡੀਓ ਦੇ ਵਿੱਚ ਫੋਟੋਆਂ ਵੀ, ਚੈੱਕ ਕਰ ਲਿਓ। ਦੋ ਹਜ਼ਾਰ ਬਾਈ ਮਾਡਲ ਹੈ, ਦਸ ਹਜ਼ਾਰ ਕਿਲੋਮੀਟਰ ਚੱਲਿਆ ਵਾ, ਦੋ ਲੱਖ ਡਿਮਾਂਡ ਆ ਉਹਨਾਂ ਦੀ। ਵੀ ਕਾਲੇ ਰੰਗ ਦਾ ਬੋਲਟ ਮੋਟਰਸਾਈਕਲ ਹੈ, ਜਿਹਨੇ ਲੈਣਾ ਹੋਇਆ। ਬਾਕੀ ਆਪਾਂ ਨੇ ਸਵਿਫਟ ਸਵਿਫਟ ਕਾਰ ਬਾਰੇ ਕਿਹਾ ਤਾਂ ਵੀ ਚਲੋ ਆਪਾਂ ਨੂੰ ਫੋਟੋ ਆ ਗਏ ਨੇ, ਜਿਹੜੇ ਬਾਈ ਨੇ ਲੈਣੀ ਤੇ ਉਹਨੂੰ ਆਪਾਂ ਨੇ ਭੇਜ ਦਿੰਦੇ ਵੀ ਪਤਾ ਨਹੀਂ ਸੌਦਾ ਹੋਇਆ ਕਿ ਨਹੀਂ। ਵੀ ਇੱਕ ਬਾਈ ਨੇ ਬਾਈ ਹੋਰ ਗੱਡੀ ਲੈਣੀ ਆ, ਆਪਣੀ ਸਵਿਫਟ ਹੀ ਲੈਣੀ ਆ, ਜੇ ਕਿਸੇ ਕੋਲ ਹੋਈ ਫੋਟੋਆਂ ਭੇਜ ਦਿਓ। ਗਿਆਰਾਂ ਬਾਰਾਂ ਤੇਰਾਂ ਚੌਦਾਂ ਮਾਡਲ ਇਹਨਾਂ ਚਾਰ ਸਾਲਾਂ ਦੇ ਵਿੱਚ ਕੋਈ ਵੀ ਮਾਡਲ ਹੋਵੇ ਗੱਡੀ ਸਵਿਫਟ, ਵੀ ਉਹ ਕਿਰਪਾ ਕਰਕੇ ਆਪਣੀ ਭਾਈ ਗੱਡੀ ਦੇ ਫੋਟੋਆਂ ਭੇਜ ਦੇਣ, ਵੀ ਫਿਰ ਆਪਾਂ ਬਾਈ ਨੂੰ ਨੰਬਰ ਦੇ ਦੂੰਗੇ। ਅਬਲਾ ਮੈਂ ਵੀਡੀਓ ਦੇ ਵਿੱਚ ਪਾ ਦੂੰਗਾ, ਜੇ ਕਿਸੇ ਕੋਲ ਬਕਾਊ ਹੋਈ ਦੱਸ ਦਿਓ। ਵੀ ਚਲੋ ਬਾਕੀ ਦਿਖਾਉਂਦੇ ਜੀ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਲੋ ਬਾਈ, ਬਿੰਦਾ ਥੋੜਾ ਸਮਾਨ ਲੈਣ ਗਿਆ। ਬਿੰਦਾ ਦੇ ਆ ਸਹੁਰੇ ਆ ਪਿੰਡ 'ਚ ਡਹਿਰ ਹੈ, ਮੇਥੇ ਦੇ ਸਮਾਨ ਲੈਣ ਚਲੀ ਗਿਆ, ਹੁਣ ਘਰ ਤੇ ਫੜ ਕੇ ਲਿਆਉਣਾ ਕੁਛ। ਆਪਾਂ ਬੈਠੇ ਰੋਡ ਪਰ, ਬਾਕੀ ਤਿਆਰੀ ਕਰੀ ਵੀ ਤੀ ਮੀਂਹ ਵਾਲੀ ਅਗਦੀ, ਮੀਂਹ ਨਹੀਂ ਪਿਆ ਹੈਗੇ, ਥੈਲੇ ਥੂਲੇ ਭਰ ਕੇ ਰੱਖੇ ਪਏ ਆ। ਨਰੇਗਾ ਵਾਲੇ ਵਿਹਲੇ ਨਹੀਂ ਰਹਿਣ ਦਿੱਤੇ ਹੈਗੇ, ਦਿਹਾੜੀ ਦਾ ਮੁੱਲ ਦਿੱਤਾ। ਬਾਕੀ ਪਿਆ ਸਮਾਨ ਇੱਕ ਨੇ, ਚਲੋ ਤਿਆਰੀ ਦਾ ਰੱਖੀ ਵੀ ਦੀ ਅਗਲੇ ਨੇ ਕਰਕੇ ਪਹਿਲਾਂ। ਬਾਕੀ ਆਹ ਸ਼ੈਲਰ ਹੈ ਜੀ, ਇੱਧਰ ਨੂੰ ਸ਼ੈਲਰ ਚਮਕੌਰ ਸਾਹਿਬ ਦੇ ਤਕ- ਤਕਰੀਬਨ ਇਹ ਪਿੰਡ ਨੇੜੇ ਹੀ ਹੈ, ਇੱਕ ਕਿਲੋਮੀਟਰ ਦੇ ਵਿੱਚ ਵਿੱਚ ਹੈ। ਵੀ ਇੱਥੇ ਫਿਰ ਮੰਡੀ ਆ ਨੇੜੇ ਹੀ, ਇੱਧਰ ਨੂੰ ਆਹ ਰੋਡ ਸਿੱਧਾ ਮੰਡੀ ਨੂੰ ਜਾਂਦਾ ਵੀ ਉਹਦੇ ਕਰਕੇ ਫਿਰ ਇਹ ਸ਼ੈਲਰ ਥੋੜ੍ਹੇ ਜਿਹੇ ਨੇੜੇ ਬਣਾਏ ਹੋਏ ਆ। ਜਿਹੜੀ ਜੀਰੀ ਜੂਰੀ ਆਉਂਦੀ ਹੈ ਫਿਰ ਇੱਥੇ ਆ ਜਾਂਦੀ ਹੈ ਸ਼ੈਲਰਾਂ ਦੇ ਵਿੱਚ। ਮੱਕੀ ਪਈ ਆ, ਉਹ ਪਿੰਡ ਆ ਡਹਿਰ। ਆਪਾਂ ਬੈਠੇ ਆ ਟਾਹਲੀ ਦੀ ਛਾਵਾਂ। ਵੀਡੀਓ ਦੱਸਦਾ ਮੈਂ ਚਮਕੌਰ ਸਾਹਿਬ ਭਾਈ ਪਹੁੰਚ ਗਏ ਸੀ। ਇਹ ਆ ਰਹੀ ਆ ਜੀ ਫੱਕ ਸ਼ੈਲਰਾਂ ਪਰ ਤੇ ਚੱਕ ਕੇ ਲਿਆਂਦੀ ਵੀ ਆ, ਦੇਖੀ ਬੈਗ ਨਾ ਕਰਨੀ ਪੈ ਜਾਵੇ ਉਹਨੂੰ। ਆਹ ਮੰਡੀ ਆ ਜੀ ਇੱਧਰ ਸਾਡੀ ਚਮਕੌਰ ਸਾਹਿਬ ਦੀ ਉਰੇ। ਬਾਕੀ ਉਹ ਹੈਗੀ ਆ ਆਈਸਕ੍ਰੀਮ ਵਾਲਿਆਂ ਦੀ ਫੈਕਟਰੀ।
ਹੈ ਆ ਬੱਸ ਸਟੈਂਡ ਬਣਨਾ ਇਹ? ਅੱਛਾ, ਇਹ ਆ ਬਣਨਾ ਬੱਸ ਸਟੈਂਡ। ਉਹ ਬਣਾਇਆ ਹੋਇਆ ਨਕਸ਼ਾ। Taxi stand, Guru Nanak taxi stand Chamkaur Sahib. ਬਾਕੀ ਭਾਈ ਹਾਲ ਹੈ, ਆ ਹਸਪੀਟਲ ਹੈ, ਪੁਰਾਣਾ ਹੈਗਾ, ਇਹਦੇ ਨਾਲ ਨਵਾਂ ਬਣਿਆ ਹੈਗਾ, ਘਰ ਬਣਿਆ। ਆਹ ਸਟੇਡੀਅਮ ਹੈ ਚਮਕੌਰ ਸਾਹਿਬ ਦਾ। ਲੋ ਬਾਈ, ਚਮਕੌਰ ਸਾਹਿਬ ਪਹੁੰਚੇ ਪਏ ਆ ਤਹਿਸੀਲ ਦੇ ਵਿੱਚ ਵੀ। ਆ ਤਹਿਸੀਲਦਾਰ ਸ੍ਰੀ ਚਮਕੌਰ ਸਾਹਿਬ ਰੋਪੜ। ਉਰੇ ਆਇਆ ਬਿੰਦਰ ਫਰਦ ਲੈਣ ਵਾਸਤੇ। ਉੱਧਰ ਬਣਦਾ ਪ੍ਰੋਸੈਸਿੰਗ ਦਾ ਦਫ਼ਤਰ ਸ੍ਰੀ ਚਮਕੌਰ ਸਾਹਿਬ। ਖਾਸਾ ਵਧੀਆ ਬਣ ਗਿਆ ਅੱਗੇ ਨਾਲ ਤੁਰੇ ਵੀ। ਇਹਨਾਂ ਦੀ ਫਰਦ ਫੁਰਦ ਲੱਗਦੀ ਹੋਣੀ ਕਿਤੇ, ਉਹਨੂੰ ਉਹ ਬਣਾ ਲੈਣ ਆਏ ਸਟੈਟੀ ਦੇ ਵਿੱਚ। ਮੋਟਰਸਾਈਕਲ ਖੜਾ ਥੱਲੇ, ਉਹ ਥੱਲੇ ਤੱਕ ਚੱਕ ਥੱਲੇ।
ਕੱਲ ਦਾ ਕਹੀ ਜਾਂਦਾ ਮੈਂ ਵਿਹਲੇ ਕਰਨੇ ਆ।
ਵਿਹਲੇ ਕਰੇ ਕਿ ਇੱਥੇ ਆ?
ਹੁਣ ਇੱਕ ਨਾ ਇੱਕ ਆਫਰ ਆ।
ਕਿਆ?
ਅੱਜ ਉਹਦੀ ਬੱਦਲ ਦੀ।
ਲੈ ਜਾ।
ਕਿੱਥੇ ਰੱਖਣੇ?
ਦੋ ਲੈ ਜਾਣੇ, ਦੋ ਲੈ ਜਾ।
ਇਹ ਕਿੱਥੇ ਰੱਖਣੇ?
ਹੈਂ?
ਕਿੱਥੇ ਰੱਖਣੇ ਥੱਲੇ?
ਥੱਲੇ ਇੱਥੇ ਰੱਖ ਦੇ, ਤਾਰ ਕੇ ਇੱਥੇ ਰੱਖ ਦੇ ਇਹਦੇ ਬਨੇ।
ਇੱਕੋ ਸਾਈਜ਼ ਆ।
ਇੱਕੋ ਸਾਈਜ਼ ਆ ਦੋਏ, ਇੱਕੇ ਕੰਪਨੀ ਦੇ ਬਣੇ ਹੋਏ ਆ, ਇੱਕੇ ਪੇਂਟ ਕਰਿਆ ਵਾ ਏਜੰਸੀ ਦਾ।
ਉਹਦੇ ਪਰ ਰੱਖਣਾ ਬੱਦਲ ਜਿਵੇਂ।
ਉਹ ਇੱਥੇ ਵੀ ਰੱਖਦੇ ਆ, ਇਹਦੇ ਪਰ ਰੂਟਾਵੀਟਰ ਨੂੰ ਰੱਖਦੇ ਇੱਥੇ। ਕਿਆ ਚੱਕਾ ਵੀ
ਇਹਦਾ ਬੂਟਿਆਂ ਵਾਲਾ ਭੋਗਾ ਜੇ ਬੂਟੇ ਪਟਾਏ ਤੇ ਜੱਦਾ ਮਾਲ ਆ।
ਹੈ। ਹਾਂ,
ਚੱਲ ਫੜ ਫਿਰ, ਬੈਠ ਮੋਟਰਸਾਈਕਲ ਤੇ ਬੈਠ।
ਕਿਆ ਨਾ ਬੈਠਣਾ ਪੈਣਾ ਫੜ ਕੇ, ਇਹੋ ਜਿਹੇ ਕੰਮ ਨਹੀਂ ਇਹ ਛਡਾ ਕੇ ਨਹੀਂ ਕਹਿ ਲਾਉਣਾ ਕਰ।
ਹਾਂ ਹਾਂ, ਇਹ ਗੜਾ ਕੇ ਆਉਣਾ ਪੈਣਾ ਬਜਰੀ ਰਲਾ ਕੇ।
ਨਾ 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 ਨਾ,
ਮੈਂ ਫੜਦਾ, ਤੂੰ ਬੈਠ, ਕਿਤੇ ਨਹੀਂ ਫੜਨਾ।
ਫੇਰ ਤਾਂ ਔਖਾ ਹੋ ਜਾਣਾ ਕੰਮ ਯਾਰ।
ਔਖਾ ਕਦੇ ਜਾਣਾ?
ਹੂੰ ਨਹੀਂ ਹੁਣ ਲਾਉਣਾ ਜਾ ਕੇ
ਬੈਠ ਬੈਠ। ਉਹ ਰੱਖ ਕੇ ਆਉਣਾ, ਲਾਉਂਗੇ ਫਿਰ ਸੀਮੈਂਟ ਲੈ ਕੇ ਆਉਂਗਾ, ਜਦ ਜਦ ਲਾਉਂਗਾ।
ਇਹਦਾ ਰੇਟ ਰੂਟ
ਬਸ ਇਹ ਤਾਂ ਲੂੰਦੇ ਜਾ ਜੇ ਕਿਤੇ ਪਕੌੜੀਆਂ ਵਾਲੇ ਅੱਗੇ ਦੇਗਾ ਤੇਰੇ ਪੁਰਾਣੇ ਜ਼ਮਾਨੇ ਦੀ ਦੁਕਾਨ ਵਾਲੇ।
ਲੂੰਦਾ ਕਾਹਦਾ ਨਹੀਂ ਵੀ ਕੋਈ ਚੀਜ਼ ਕਰ ਲਿਆ ਕਰਦੇ, ਸੌਦਾ ਲਵੇ ਬੰਦਾ।
ਸੌਦਾ ਸੌਦਾ ਦਊਂਗੇ ਤੈਨੂੰ, ਸੌਦਾ ਮਾਰੂੰਗੇ ਤੇਰੇ ਨਾਲ ਫੇਰ ਜਦ ਤੂੰ ਡਿੱਕੇ ਆਉਂਗਾ ਮੇਰੇ।
ਹਾਂ
ਹਲੇ ਡਿੱਕੇ ਨਹੀਂ ਆਇਆ ਵਾ।
ਕੋਈ ਨਾ ਨਾ ਡਿੱਕੇ ਕਿਆ ਹੋਣਾ
ਹਾਂ ਆਉਂਗਾ।
ਆ, ਹੁਣ ਛਡਾ ਕੇ ਵੀ ਆਉਣਾ ਪੈਣਾ ਮੈਨੂੰ ਹੈ।
ਚੱਲ ਚੱਲ ਛੇਤੀ ਚੱਲ, ਛੇਤੀ ਚੱਲ, ਛੇਤੀ।
ਲੋ ਬਾਈ ਉਹਦੇ ਪਰ ਲਾਉਣਾ ਨਾ ਗੋਬਰ ਗੈਸ ਪਰ, ਇਹ ਜਿਹੜਾ ਪਾਈਪ ਜਿਹਾ ਖੜਾ
ਚੰਗਾ ਮੈਂ ਕੋਈ ਗੈਸ ਨਾ ਨਾ ਤੋੜ ਦੇਵੇ ਕਿਤੇ, ਗੈਸ ਕੱਢ ਦੇਵੇ।
ਇਹਨੂੰ ਬਜਰੀ 'ਚ ਕੱਢਦੀ ਫਿਰ।
ਹਾਂ ਹਾਂ, ਬਜਰੀ ਪਾ ਕੇ।
ਆਪਾਂ ਨੇ ਬਣਾਇਆ ਤੇ ਜੇ ਬੂਟਿਆਂ ਖਾਤਰ, ਬੂਟਾ ਨਹੀਂ ਝਾਲ ਝੱਲੀ ਫਿਰ ਇਹਦੀ। ਬਾਕੀ ਬੱਦਲ ਸਾਡੇ ਚੜਿਆ ਜੀ ਫੁੱਲ, ਆ ਦੇਖੋ ਘਟਾ ਕਿਹੋ ਜਿਹੇ ਹਿਸਾਬ ਨਾਲ ਚੜੀ ਹੈ। ਦੇਖਦੇ ਕਿਆ ਕਰਦੀ, ਹਵਾ ਵੀ ਚੱਲਦੀ ਆ ਪੂਰੀ ਹੈ।
ਪਰ ਆਪਣੇ ਪੈਣਾ ਨਹੀਂ, ਆਪਣੇ ਨਹੀਂ ਪੈਣਾ,
ਇਹਨੇ ਖਰਾਬ ਕਰ ਦੇਣਾ ਕੰਮ, ਤੂੰ ਕਹਿੰਦਾ ਪੈਣਾ ਨਹੀਂ ਹੈਗਾ।
ਇਹ ਨਹੀਂ ਪੈਣਾ। ਮਤ ਮੀਂਹ ਨਹੀਂ ਆਉਂਦਾ, ਸ਼ਰਤ ਲਾਦਾ। ਉਹ ਦੇ ਸਾਫ ਪਿਆ ਆ ਹਵਾ ਹਨੇਰੀ, ਇਹ ਚੀਜ਼ਾਂ ਆਪਣੇ ਵਾਧੂ ਆਉਣੀਆਂ।
ਉਹ ਤੈਂ ਸ਼ਰਤ ਲਾ ਲਈਆਂ ਫਿਰ ਹੈਂ, ਦੇਖ ਲੈ।
ਹਾਂ ਮੀਂਹ ਨਹੀਂ ਆਉਂਦਾ, ਠੀਕ ਹੈ ਲਾ ਲਾ, ਮੀਂਹ ਨਹੀਂ ਆਉਂਦਾ। ਅੱਜ ਤੈਨੂੰ ਪਾਰਟੀ ਕਰ ਦੇਣੀ ਜੇ ਮੀਂਹ ਪੈ ਗਿਆ। ਮੀਂਹ ਨਹੀਂ ਪੈਂਦਾ, ਹਨੇਰੀ ਰੋਕ ਲਾ
ਨਹੀਂ ਪਾਰਟੀ ਕਦ ਕਰੂੰਗਾ ਜੇ ਮੀਂਹ ਪੈ ਗਿਆ?
ਅੱਜੇ ਸ਼ਾਮ ਨੂੰ।
ਆ ਜੇ ਪੈ ਗਿਆ ਇਹ ਤੈਨੂੰ ਇਹਨਾਂ ਮੈਨੂੰ ਘਰ ਨਹੀਂ ਛੱਡਣ ਦੇਣਾ ਜਾਂ ਪੈ ਜਾਣਾ।
ਹਾਂ ਪੈਣਾ ਨਹੀਂ ਉਹ, ਨਹੀਂ ਇਹ ਨਹੀਂ ਪੈਂਦਾ ਆਪਣੇ।
ਮੂੰਹ ਨਾ ਮਾਰੀ ਜਾ ਗੱਲਾਂ।
ਆਪਣੇ ਆਹ ਬੱਦਲ ਕਦੇ ਅੱਜ ਤੱਕ ਪਿਆ ਹੀ ਨਹੀਂ।
ਉਹ ਪੈ ਗਿਆ ਕਾਕੇ, ਇਹੀ ਪੈਂਦਾ ਆਪਣੇ।
ਉਹ ਆਪਾਂ ਨੂੰ ਆਪਣੇ ਹਿੱਸੇ ਹਨੇਰੀ ਆਉਣੀ ਆ, ਜਿਹੜੀ ਆ ਚੱਲ ਰਹੀ ਇਹੀ ਰਹਿ ਜਾਂਦੀ।
ਆ ਭਾਈ ਬੱਦਲ ਚੜਿਆ ਸਾਡੇ ਫੁੱਲ ਬੱਦਲ ਆ ਜੀ ਅੱਜ, ਨਾ ਕਹਿ ਦੋ ਵੀ ਮੋਬਾਈਲ ਹਲੇ ਥੋੜੀ ਘਟਾ ਘੱਟ ਦਿਖਾਉਂਦਾ ਆ ਚਾਰੇ ਹੈ।
ਆਪਣੇ ਮੀਂਹ ਉਹ ਆਉਣਾ ਵਾ ਕਾਲੀ ਘਟਾ ਆ ਘਟਾ ਨਹੀਂ ਦਿਖਾਉਂਦਾ, ਦਿਨ ਚ ਤਾਂ ਹਨੇਰਾ ਹੋਇਆ ਵਾ।
ਹਾਂ ਹਨੇਰੇ ਕਰਕੇ ਘੱਟ ਦਿਖਾਉਂਦਾ।
ਅੱਛਾ ਉਹ ਕੋ ਕਲੈਰਿਟੀ ਕਰਕੇ
ਬੱਲੇ ਬੱਲੇ ਬੱਲੇ, ਆ ਤਾਂ ਬੱਦਲ ਬਹੁਤ ਆਣੇ ਆ। ਤੂੰ ਕਹਿੰਦਾ ਕੁਛ ਵੀ ਨਹੀਂ ਹੈਗਾ, ਇਹ ਤਾਂ ਭਿਓ ਤੇ ਸਮਝ ਨੇ।
ਉਧਰ ਆ ਇਹ ਮੋਰਿੰਡਾ, ਲੁਧਿਆਣਾ, ਸਰਹੰਦ, ਉਹ ਚੀਜ਼ਾਂ ਗਈਆਂ, ਉੱਥੇ ਮੀਂਹ ਪਿਆ।
ਬਹੁਤ ਬੱਦਲ ਚੜਿਆ ਭਈਆ
ਆਪਣੇ ਆਉਣਾ ਉਹ ਉਹ ਸਾਫ਼ ਪਈ ਆਪਣੇ ਤੱਕ।
ਅੱਜ। ਗਰਮੈਸ਼ ਵੀ ਬਹੁਤ ਹੋ ਗਈ ਸਵੇਰ ਦੀ, ਕੱਲ ਠੰਡਾ ਦਾ ਮੌਸਮ।
ਸਵੇਰ ਸਵੇਰੇ ਤਾਂ ਐ ਹੁੰਦਾ ਤਾ ਵੀ ਜੇ ਕਿਤੇ ਖੜਦੇ ਨੇ ਨੁੱਚੜਦੇ ਤੇ ਐਨੀ ਹੁੰਮ।
ਹੂੰ ਹੁਮਸ ਬਹੁਤ ਜੀ ਐ ਵੀ ਬੱਦਲ ਚਾਰੇ ਪਾਸੇ ਪਿਆ ਹੈ।
ਆਹੀ ਆਹੀ ਸਾਈਡ ਆ,
ਹਾਂ ਆਹ ਇਹੀ ਬਹੁਤ ਹੈ, ਪਰ ਅੜਿਆ ਖੜਾ ਹਵਾ ਚ ਕਹਿੰਦਾ ਦਿੱਲੀ ਚੱਕ ਨਹੀਂ ਹੋਇਆ ਤਾਂ ਇਹ।
ਦੱਖਣ ਵਾਲੀ ਸਾਈਡ ਆ। ਹਾਂ ਚੱਕ ਨਹੀਂ ਹੈਗਾ। ਮੈਨੂੰ ਤਾਂ ਐਂ ਲੱਗਦਾ ਵੀ ਬਹੁਤ ਮੀਂਹ ਪੈਂਦਾ ਹੋਊਗਾ, ਹਵਾ ਵੀ ਠੰਡੀ ਆ।
ਹਾਂ ਹਵਾ ਠੰਡੀ ਮੀਂਹ ਵਿੱਚ ਨੂੰ ਆਉਂਦੀ ਹੋਊਗੀ, ਪੈਂਦਾ ਮੀਂਹ
ਮੀਂਹ ਮੀਂਹ ਚ ਨੂੰ ਆਉਂਦੀ ਆ, ਮੀਂਹ ਪੈਂਦਾ। ਬਾਕੀ ਮਰਜ਼ੀ ਇਹਦੀ, ਜੋ ਹੋਣਾ ਤਾਂ ਹੋਏ ਜਾਣਾ।
ਉਹ ਤਾਂ ਉਹਦੇ ਹੱਥ ਵਿੱਚ ਹੈ।
ਹਾਂ।
ਚੱਲਦਾ ਹਲੇ ਪ੍ਰੋਸੈਸ। ਲੋ ਜੀ ਲਿਆਂਦੀ ਆਪਣਾ ਖਾਲ ਦੀ ਬੋਰੀ।
ਉਹ ਇਹਦਾ ਪੂਰਾ ਲੰਘ ਗਈ।
ਲਓ ਬਾਈ, ਮੀਂਹ ਲੱਗ ਗਿਆ ਪੈਣ ਫੁੱਲ ਸਾਡੇ ਆਹ।
ਫੁੱਲ ਕਿੱਥੇ ਪੈ ਗਿਆ?
ਹਾਂ ਵੀ ਆਹ ਦਰਾ
ਉਹ ਬਾਈ ਮੇਰੇ ਵਾਲਾ ਕਿੜੀ ਨਹੀਂ ਗਿਰੀ,
ਤੇਰਾ ਵਾ ਨਹੀਂ ਗਿਰੀ
ਗਿਰੂਗੀ ਗਿਰੂਗੀ ਗਿਰੂਗੀ
ਮੇਰੇ ਵਾਲਾ
ਗਿਰੋਗੀ।
ਗਿਰੂਗੀ, ਖੜ ਜਾ ਖੜ ਜਾ।
ਕਿੜੀ ਵੀ ਨਹੀਂ ਗਿਰੀ।
ਹਾਂ ਵੀ ਜਿਹੜਾ ਜੱਗਾ ਪਾਰਟੀ ਕਹਿੰਦਾ
ਆਇਆ ਨਹੀਂ, ਆਇਆ ਨਹੀਂ, ਆਇਆ
ਆਰੇ
ਦਾ ਪਾਰਟੀ ਵਾਲਾ ਕੰਮ ਹੋ
ਨਹੀਂ।
ਆਰੇ ਬਾਈ, ਦੋ
ਗਿਆ।
ਨਹੀਂ ਨਹੀਂ,
ਗਿਰਿਆ ਇਕੱਠੇ ਹੀ।
ਹੂੰ ਉਹ ਨਹੀਂ, ਬਾਹਰ ਮੀਂਹ ਪੂਰਾ ਪੈ ਰਿਹਾ ਆ ਸਾਡੇ ਬਾਈ, ਉੱਪਰ ਦਰਖਤ ਹੈ ਜ਼ਿਆਦਾ, ਉਹਦੇ ਕਰਕੇ ਨਹੀਂ ਗਿਰਿਆ।
ਅਦੜਾ ਵਾਲੀ ਕਿਥੋਂ ਪਾਣੀ ਪਾ ਲਿਆ।
ਹੁਣ ਤਾਂ ਪਕਾਊਗਾ ਤਿਆਰ ਹੈ, ਤੁਹਾਨੂੰ ਦਿਖਾਉਂਦੇ ਲੱਗ ਗਿਆ ਮੇਰੇ ਫੋਨ ਮਿਲ ਗਿਆ ਨੇ ਪਕਾਊਗਾ ਤਾਂ।
ਉਹਦੇ ਬੱਦਲ ਬਾਈ ਕਿਹੜੇ ਹਿਸਾਬ ਨਾਲ ਜਾਂਦਾ
ਹਾਂ ਵੀ ਮੀਂਹ ਹੋ ਗਿਆ ਭਾਈ ਪੂਰਾ ਵੀ।
ਜੇ ਕਿਹੜੇ ਘਰ ਨੂੰ ਜਾਂਦਾ ਉੱਧਰ ਦੇਖ।
ਹੈ ਜੱਗੇ ਉਰੀ ਨੂੰ ਫੜ ਲਿਆ, ਦੋ ਦੋ ਬ੍ਰੈਡ ਫੜ ਲਿਆ ਬਸ। ਲੈ ਹੱਸਣਾ ਯਾਰ ਇੱਥੇ ਸਾਰ ਤਾਂ ਜੇ ਉੱਥੇ ਗਏ ਉੱਥੇ ਵੀ ਠੰਡਾ ਹੀ ਪਿਲਾਉਣਾ ਪੈਣਾ ਤੈਨੂੰ ਗੱਲ ਦਾ।
ਮੀਂਹ ਤਾਂ ਪੈ ਜਾਣਾ। ਉਹ ਇਹਦਾ ਹਟ ਗਿਆ, ਇਹਦਾ ਹਟ ਗਿਆ।
ਹਾਂ ਤੈਂ ਮੀਂਹ ਕਿਹਾ ਹੀ ਪੈਣੇ ਦਾ, ਹੁਣ ਤੂੰ ਤਾਂ ਕਹੂਗਾ ਵੀ ਕਿਆਰੇ ਭਰ ਪੈਣਾ ਚਾਹੀਦਾ।
ਨਹੀਂ ਨਹੀਂ ਨਹੀਂ, ਇਹ ਮੀਂਹ ਥੋੜੀ ਆ ਤੇ ਉਹੀ ਮੀਂਹ ਹੁੰਦਾ ਆਹ ਤਾਂ ਛਿੱਟਾ ਏ।
ਲੈ ਆ ਮੁੱਕਰ ਗਿਆ, ਆ ਮੁੱਕਰ ਗਿਆ ਬਾਈ।
ਬਾਈ ਇਹਦਾ
ਹਾਂ
ਹਾਂ ਹਾਂ ਨਹੀਂ ਨਹੀਂ ਠੀਕ ਹੈ,
ਨਾ ਦੇਣ ਦੀ ਸੰਭਾਵਨਾ ਪਾਰਟੀ। ਜਵਾਬ
ਔਰ ਕਿੜੀ ਨਾ ਪੈਂਦੀ ਨਹੀਂ ਕੋਈ, ਮੇਰੇ ਪਤਾ ਖਿਰੀ ਨਹੀਂ।
ਤੇਰੇ ਪਾ ਗਿਰਨੀ ਹੋਣੀ, ਤੈਂ ਪਾਰਟੀ ਕਰਨੀ ਤਾਂ ਨਹੀਂ ਗਿਰੀ ਤੇਰੇ ਪਰ।
ਉੱਥੇ ਖੜ ਫਿਰ।
ਆਹ ਬਸ ਫੇਰ
ਹਾਂ
ਆਰੇ ਪੱਟ ਗਿੱਲਾ ਹੋਇਆ ਪਿਆ।
ਕਿੱਥੇ
ਹਾਂ ਗੈਲ ਦੀ ਗੱਲ ਪੋਚੀ ਜਾਂਦਾ ਉਹਨੂੰ ਬੈਠਾ।
ਆਰੇ ਬਾਈ ਦੇਖ ਲੈ,
ਪੈਂਦਾ ਮੀਂਹ ਥੋੜਾ ਪੈਂਦਾ ਬਾਹਰ।
ਉਹ ਲੰਘ ਗਿਆ, ਲੰਘ ਗਿਆ,
ਹਾਂ
ਉਹ ਨਹੀਂ ਪੈ ਜਾਣਾ ਹੁਣ, ਘੁਲ ਗਿਆ ਜੱਗੇ।
ਲੰਘ ਜਾਣਾ ਇਹਨੇ। ਬੰਦੇ ਦੀ ਮੱਕੀ ਬਾਰੇ ਸੋਚੋ।
ਬਾਈ ਇੰਨੇ
ਬੰਦੇ ਦੀ ਮੱਕੀ ਬਾਰੇ ਉਹਨੂੰ ਸਾਰੇ ਦਾ ਫਿਕਰ ਹੈ।
ਇਹਨੇ ਪੰਚਾਇਤ ਵਾਲੇ ਨੂੰ ਅੱਜ ਮੋਟਰ ਚਲਾਈ ਤੀ,
ਅੱਛਾ
ਨਾ ਮੈਂ ਨਹੀਂ ਚਲਾਈ। ਘਰ ਵਾਲੀ, ਘਰ ਵਾਲੀ ਖੱਤੀ ਭਰੀ ਆ, ਉਹ ਨਹੀਂ ਚਲਾਈ।
ਇਹਨੇ ਮੌਸਮ ਦਾ ਹਾਲ ਦੇਖ ਲਿਆ ਤਾਂ।
ਘਰ ਵਾਲੀ ਖੱਤੀ ਭਰੀ ਦੇਖਿਆ ਜਾ।
ਲੈ ਹੁਣ ਝੂਠ ਕਾਹਨੂੰ ਬੋਲੀ ਜਾਂਦਾ
ਚੱਲ ਲਾ ਸ਼ਰਤ ਤੂੰ ਵੀ, ਜੇ ਪੰਚਾਇਤ ਵਾਲੇ ਪੈਪ ਵਾਲੇ, ਜੇ
ਬਾਈ? ਸਵੇਰੇ ਮੈਨੂੰ ਕਹਿ ਕੇ ਗਿਆ ਇਹ।
ਨਹੀਂ ਨਹੀਂ ਖੜ ਜਾ, ਉਹ ਸ਼ਰਤ ਦਾ ਕਿਆ ਮਤਲਬ ਹੈ?
ਪੈਪ ਵਾਲੇ ਟੋਏ 'ਤੇ ਪਾਣੀ ਹੋਇਆ ਲਾ ਸ਼ਰਤ। ਇਹ ਕਹਿੰਦਾ ਪਾਣੀ ਲਾਇਆ,
ਸ਼ਰਤ ਨਹੀਂ ਵੀ ਆ ਤੂੰ ਮੀਂਹ ਦੀ ਕਹਿੰਦਾ ਉਹ ਤਾਂ ਮੁੱਕਰ ਗਿਆ, ਇੱਕ ਨੇ ਉਹ ਮੁੱਕਰ ਜਾਣਾ ਜਾ ਕੇ।
ਮੀਂਹ ਪਿਆ, ਮੀਂਹ ਪਿਆ ਹੀ ਨਹੀਂ।
ਆ
ਉਹ ਦਿਖਾ ਤਾਂ ਸੀ ਮੇਰੇ 'ਤੇ ਮੀਂਹ ਪੈਂਦਾ।
ਤੂੰ ਪਹਿਲਾਂ ਇਹ ਗੱਲ ਵੀ ਆਪਣੇ ਘਰ ਮੂਹਰੇ ਕੁੱਤਾ ਸ਼ੇਰ ਹੁੰਦਾ, ਤੂੰ ਸਾਡੇ ਪਿੰਡ 'ਚ ਵੜ ਕੇ ਮਰੀ ਜਾਂਦਾ, ਘਰ ਕੋਲ ਜਾ ਕੇ ਤਾਂ ਸਾਨੂੰ ਆਈ ਗਈ ਤੇਰੀ ਹੈਗੀ ਹੈ।
ਆ ਦੇ ਆਰੇ ਬਾਈ,
ਘਰ ਕੋ ਕਿਤੇ ਜਾਣਾ ਆ ਜ਼ਮੀਨ ਆ।
ਘੰਟੇ ਤੱਕ ਇਹਨੇ ਕਹਿਣਾ ਆ ਬਾਈ ਆਰੇ ਦਿਖਾ ਯਾਰ ਮੀਂਹ ਤੇਰੇ ਸਾਹਮਣੇ
ਹਾਂ ਘਰ ਦੇ ਕੋਲ ਆ ਜ਼ਮੀਨ ਜਿਹੜੀ ਹੈ।
ਨਹੀਂ ਨਹੀਂ ਭਾਈ, ਮੀਂਹ ਪੂਰ
ਉਹ ਆਹ ਮੀਂਹ ਪੂਰਾ ਪੈਂਦਾ ਬੂਟੇ ਦੇ ਵਿੱਚ ਭਾਈ ਇੱਧਰ।
ਔਰੇ ਬੂਟਿਆਂ ਕੋਲ
ਹਾਂ ਚੱਲ ਪੂਰਾ ਕੁਝ ਵੀ ਪੈਂਦਾ ਤਾਂ ਹੈਗਾ, ਤੂੰ ਕਹਿੰਦਾ ਪੈਣਾ ਨਹੀਂ।
ਪਵਾਓ ਤਾਂ ਸਹੀ, ਪਵਾਓ ਤਾਂ ਸਹੀ। ਇੰਜਣ ਚ
ਦੋ
ਬਾਈ ਅਸੀਂ ਨੀ ਮੀਂਹ ਪਾਉਣਾ।
ਇੰਜਣ, ਉਹ ਮੇਰੀ ਗੱਲ ਸੁਣ, ਇੰਜਣ ਚਲਾਉਣ ਨਾਲ ਦੋ ਬ੍ਰੈਡ ਮਹਿੰਗੇ ਕਿ ਇੰਜਣ ਚਲਾਉਣਾ ਮਹਿੰਗਾ? ਤੇਲ ਲਾਉਣਾ ਪੈਣਾ ਮੈਨੂੰ ਉੱਤੇ ਕੱਲ
ਮੀਂਹ ਮੀਂਹ ਤਾਂ ਪੈ ਗਿਆ, ਬਾਕੀ ਜਿਹੜੀ ਰਹਿੰਦੀ ਖੂੰਦੀ ਹੈ ਤੂੰ ਬ੍ਰੈਡ ਲਿਆ, ਉਹ ਪੈ ਜਾਣਾ ਖਾਂਦੀ ਖਾਂਦੀ ਆਪਣੇ।
ਕੱਲ ਨੂੰ ਮੈਨੂੰ ਇੰਜਣ ਚਲਾਉਣਾ ਪੈਣਾ। ਅੱਜ ਮੈਂ ਗਿਆ ਤਾਂ ਮੁੜਿਆ ਆ।
ਜਾਂ ਚੱਲ ਯਾਰ ਚੱਕ ਮੰਨ ਇੱਥੇ ਜੇ ਮੀਂਹ ਨਾ ਪਿਆ ਅੱਜ, ਇੰਜਣ ਦਾ ਜਿੰਨਾ ਤੇਲ ਖਾਊਗਾ ਉਹਦੇ ਦਿਹਾੜੀ ਦੇ ਪੈਸੇ ਮੈਂ ਦਊਂਗਾ ਤੈਨੂੰ।
ਹਾਂ
ਜਾ ਜਾ ਹੁਣ
ਜਾ ਬਸ, ਜੇ ਨਾ ਪਿਆ, ਜੇ ਪੈ ਗਿਆ ਫੇਰ ਨਹੀਂ ਦੇਣਾ।
ਬਾ ਠੀਕ ਆ, ਚੱਲ। ਹਾਂ ਫੇਰ ਠੀਕ ਆ, ਬਾ ਪਾਣੀ ਜਿੰਨਾ ਪੈ ਜਾਵੇ।
ਹਾਂ ਜਾਂ ਬ੍ਰੈਡ ਲਿਆ ਜਾਂ ਚੱਕ ਲੈ।
ਫੇ ਮਹੀਨਾ ਪਾਰਟੀ ਤੈਅ ਕਰਨੀ ਹੈ।
ਨਾ ਨਾ ਮਹੀਨੇ ਮੂਨੇ ਦਾ ਕੰਮ ਨਹੀਂ, ਇੱਕ ਦਿਨ ਦਾ ਹੀ ਕੰਮ ਹੈ। ਹੁਣ ਲਿਆ ਤੂੰ ਦੋ ਦੋ ਬ੍ਰੈਡ, ਤੈਨੂੰ ਲਿਆਉਣ ਨਹੀਂ ਦੇਣਾ ਭੇਜਣਾ,
ਕੱਲ ਕਿਲੇ ਦੇਖੀ ਆ ਜਾ ਤੂੰ।
ਕੱਲ ਕੀ
ਆ ਫੇ ਤੂੰ ਜਾ।
ਤੈਨੂੰ ਤੇਲ ਦਊਂਗਾ ਯਾਰ ਮੈਂ।
ਵੀਡੀਓ ਹਾਂ ਬਾ ਠੀਕ ਆ, ਚੱਲ ਚੱਲੀਏ।
ਹਾਂ ਉਹ ਆ ਮੀਂਹ ਕਿਤੇ ਥੋੜਾ ਪੈਂਦਾ, ਹਰੇਕ ਦਾ ਭੈਣੀ ਨੂੰ ਪੈਂਦਾ, ਆਪਣੇ ਹੀ ਆ ਗਿਆ ਇੱਧਰ ਮੀਂਹ ਫੁੱਲ ਪੈਂਦਾ, ਇਹਨੂੰ ਉਰੇ ਤੋਂ ਭੱਜਣਾ
ਆ ਗਿਆ ਮੀਂਹ ਤਾਂ ਆ ਗਿਆ, ਦੇਖ ਬਾਈ ਸਿੱਧੇ ਆ ਗਿਆ ਮੀਂਹ ਆ ਗਿਆ।
ਕੁੱਕੜੀਆਂ ਦੇਖੋ ਉਧਰ ਨੂੰ, ਕੁੱਕੜੀਆਂ ਬੰਦੇ ਦੇ ਖਰਾਬ ਹੋ ਜਾਣੇ ਯਾਰ, ਗਲਤ ਆ ਗੱਲ।
ਪੈਣਾ ਅੰਦਰ ਉੱਠ ਕੇ। ਹੈ
ਬਹੁਤ ਮਿਹਨਤ ਕਰੀ।
ਨਹੀਂ ਹੁਣ ਉਹਦੀ ਗੱਲ ਛੱਡ, ਉਹਦੇ ਨਾਲ ਮਿਹਨਤ ਤਾਂ ਕਰੀ ਐ।
ਜੱਗੀ ਗੱਲ ਆਏ ਆ, ਪੰਜ ਚਾਰ ਮਿੰਟ ਚ ਚੱਕ ਵੀ ਨਹੀਂ ਹੋਣੀ ਆ।
ਹੁਣ
ਹਾਂ, ਨਹੀਂ ਚੱਕਦਾ।
ਉਹ ਬਾਈ ਜਾਕਾਂ ਤੋੜਦੇ ਨਾ ਗੈਲ ਦੀ ਗੱਲ, ਜਾਂ ਦਿਖਦਾ ਹੀ ਮੌਸਮ ਖਰਾਬ ਹੈ, ਉਹਦੇ ਹਿਸਾਬ ਨਾਲ ਉਹਨਾਂ ਪਾਉਣਾ ਹੈ।
ਪਰਸੋਂ ਕੱਲ ਨਾ ਚੌਥੇ ਤੋੜੀਆਂ, ਡੌਲਾਂ 'ਚ ਛੱਡਤੀਆਂ ਆ ਗਏ।
ਹਾਂ ਗਲਤ ਹੈ ਨਾ ਫਿਰ।
ਕੱਲ ਤੋੜੀਆਂ, ਅੱਜ ਤੋੜੀਆਂ, ਅੱਜ ਵੀ ਨਹੀਂ ਚੱਕੀਆਂ।
ਹੂੰ ਚੱਲ ਠੀਕ ਆ, ਮੌਸਮ ਸਾਫ਼ ਦਿਖਦਾ ਤਾਂ ਛੱਡ ਦਿੰਦੇ, ਹੁਣ ਮੀਂਹ ਜ਼ਿਆਦਾ ਆ ਗਿਆ ਵੀ ਹੁਣ ਤਾਂ ਚੱਕਣੇ ਚਾਹੀਦੇ ਉਹਨਾਂ ਪਹਿਲਾਂ।
ਉਹ ਗਲਤ।
ਬਾਈ ਵੀ ਪੂਰਾ ਆਏ ਦੇਖ। ਹੁਣ ਤਾਂ ਜੱਗੇ, ਹੁਣ
ਆਦਾ ਯਾਰ ਵੱਧ ਗਿਆ ਮੀਂਹ ਇੱਧਰ
ਹੁਣ ਹੁਣ ਆਇਆ, ਹੁਣ
ਤਾਂ ਕਚੌਰੀਆਂ
ਹੈ।
ਹੁਣ ਆਇਆ,
ਬਣਦੀਆਂ, ਹੁਣ ਬ੍ਰੈਡ ਵੀ ਗਏ,
ਆ ਗਿਆ ਆ ਗਿਆ
ਆ ਗਿਆ, ਆ ਗਿਆ,
ਹੁਣ ਬ੍ਰੈਡ ਵੀ ਗਏ, ਕਚੌਰੀਆਂ ਏ।
ਬਾਈ, ਆ ਗਿਆ ਬਾਈ।
ਆ ਗਿਆ, ਆ ਗਿਆ, ਆ ਗਿਆ।
ਨਹੀਂ ਨਹੀਂ ਕਚੌਰੇ ਨੇ ਦੋ ਦੋ ਬ੍ਰੈਡ।
ਉਹ ਮਾਸੜ ਅੱਡੇ ਵੱਲ ਜਾਣਾ ਪੈਣਾ।
ਅੱਡੇ ਪਰ ਨਹੀਂ ਜਾਣਾ, ਇੱਥੇ ਹੀ ਲਿਆ ਮੋਟਰ 'ਚ।
ਨਹੀਂ, ਅੱਡੇ 'ਤੇ ਜਾਣਾ, ਉਰੇ ਨਹੀਂ ਆਉਣਾ।
ਕਾਹਤੇ
ਮੀਂਹ ਪੈਂਦਾ, ਮੀਂਹ ਹਟੇ ਚੱਲਦੇ ਅੱਡੇ ਤੇ ਨਾ। ਤੂੰ ਇਹਨੇ
ਅੰਦਰ ਥੋੜਾ
ਬਾਈ?
ਕੱਖ ਵੱਟ ਵੱਟ ਰੱਖਿਆ।
ਆਓ ਦੇਖੋ ਉਧਰ ਤੇਰੇ ਮੰਡ ਦਾ ਬੰਦਾ ਮੀਂਹ ਬਹੁਤ ਹੈ।
ਉਹ ਕੁਰਸੀ ਚੱਕ ਕੇ ਅੰਦਰ ਰੱਖ, ਗਿੱਲੇ ਹੋ ਗਏ ਲੈ ਫੜ।
ਇੱਧਰ ਨੂੰ ਮੀਂਹ ਬਾਈ ਫੁੱਲ ਆ ਗਿਆ ਵੀ। ਚਲੋ ਹਲੇ ਹਵਾ ਦਾ ਬਚਾਓ ਹੈ, ਬਾਕੀ ਦੇਖਦੇ ਆ।
ਹਵਾ ਦਾ ਤਾਂ ਬਚਾਓ ਆ। ਇਹ ਆਹ ਟਿਕਮਾ ਮੀਂਹ ਤਾਂ ਕੁਛ ਨਹੀਂ ਕਹਿੰਦਾ, ਜਿਹੜਾ ਜਿਹੜੀ ਆਇਓ ਜੀਰੀ ਲੰਬੀ ਪਾ ਦਿੰਦੇ ਨੇਰੀ, ਉਹ ਬਚਦੀ ਆ।
ਟੇਕਵਾ ਮੀਂਹ ਕੁਛ ਨਹੀਂ ਕਹਿੰਦਾ ਹੈਗਾ। ਹਾਂ ਹਵਾ ਵੀ ਜਾਏ ਨਾ ਜੱਗੇ ਮੀਂਹ ਪੈ ਜਾਂਦਾ ਉਹਦੇ ਬਾਅਦੇ ਆਉਂਦੀ ਹੈ।
ਹਾਂ, ਭਾਰੀ ਹੋਏ ਤੇ
ਹਾਂ ਉਧਰ ਉਹਨੂੰ ਦੇਖ ਲੈ ਬੱਕਰੀ ਮੰਗ ਕੇ ਨਵੀਂ ਲੱਗਦਾ ਕਿੱਥੇ ਅੰਦਰ ਬੜਾ ਖੜਾ।
ਫੇਰ ਸਿਆਪਾ।
ਆ ਇੰਨਾ ਤਾਂ ਨਹੀਂ ਮਰੇ।
ਹਾਲੇ ਤਾਂ ਕੋਈ ਕੋਈ ਕਰਨ ਲੱਗਿਆ, ਛੱਟਾਂ ਚ ਆਉਣ ਲੱਗਿਆ।
ਆਹੋ, ਬੂਟਿਆਂ ਦਾ ਬਹੁਤ ਛਾਵਾਂ ਸੰਘਣੀ।
ਟੋਕ ਆ ਰੱਖਦੇ ਕੁਰਸੀ ਅੰਦਰ। ਠੀਕ ਹੈ ਚਲੋ ਬਾਈ ਦਿਖਾਉਂਦੇ ਬਾਕੀ ਪ੍ਰੋਸੈਸ ਜਿਵੇਂ ਚੱਲਦਾ ਹਲੇ। ਲਓ ਬਾਈ ਜੀ ਮੀਂਹ ਵਾਲਿਆਂ ਨੇ ਲਾਤੇ ਰੰਗ ਵੀ ਚੱਲ ਪਿਆ, ਬਹੁਤ ਵਧੀਆ ਪੈ ਰਿਹਾ ਵੀ ਤਕਰੀਬਨ ਪੰਤਾਲੀ ਚਲਾ ਜੇ ਕਰ ਦੇਣਾ ਇਹਨਾਂ ਨੇ। ਐ ਦੇਖੋ ਪਾਣੀ ਜਿਹਾ ਖੜਾਤਾ ਵੀ ਇੰਨੇ ਕਿ ਸਾਨੂੰ ਮੀਂਹ ਦੀ ਲੋੜ ਹੈ। ਬੱਦਲ ਹੈ ਬਹੁਤ ਆ, ਇੱਧਰ ਦੇ ਬੱਦਲ ਚੜਿਆ ਪਤਾ ਜ਼ਿਆਦਾ ਵੀ ਹੁਣ ਤਕਰੀਬਨ ਘੁਰ ਗਿਆ। ਇੱਧਰ ਚਮਕੌਰ ਸਾਹਿਬ ਕਿੰਨੀ ਨੂੰ ਬਹੁਤ, ਚਲੋ ਆਏ ਤਾਂ ਅਸੀਂ ਚਮਕੌਰ ਸਾਹਿਬ ਤੇ ਹੀ ਆ ਅੱਜ ਵੀ, ਜਦ ਤਾਂ ਨਹੀਂ ਤਾਂ ਹੈਗਾ ਬੱਦਲ ਚੜਿਆ ਜਦ ਅਸੀਂ ਲੰਘਿਆ ਤੇ ਵੀ ਇੱਧਰ ਨੂੰ ਜ਼ਿਆਦਾ ਪਿਆ ਹੋਵੇ ਸਮਰਾਲੇ ਸਮਰੂਲੇ ਏਰੀਏ ਦੇ ਗੇੜ 'ਚ ਵੀ। ਹੁਣ ਬੱਦਲ ਤਕਰੀਬਨ ਸਾਰੇ ਇੱਕ ਜਿਹੇ ਹੀ ਹੋਏ ਵਾ ਵੀ ਹਵਾ ਚਲੋ ਘੱਟ ਹੈ, ਚੱਲਦੀ ਹੈਗੀ ਹੈ, ਇੰਨੀ ਹਵਾ ਦਾ ਕੋਈ ਨੁਕਸਾਨ ਨਹੀਂ ਹੈਗਾ। ਲੇਕਿਨ ਹੁਣ ਇਹ ਜੀਰੀਆਂ ਨਿਸਰਦੀਆਂ, ਇਹਨਾਂ ਜੀਰੀਆਂ ਨੂੰ ਮੀਂਹ ਦਾ ਵੀ ਨੁਕਸਾਨ ਹੈ ਵੀ ਮੀਂਹ ਜਿੰਨਾ ਪੈਂਦਾ ਹਿਸਾਬ ਗੱਲੇ ਪੈਂਦਾ, ਬਹੁਤਾ ਤੇਜ਼ ਨਹੀਂ ਹੈਗਾ। ਠੀਕ ਹੈ ਬਾਈ, ਦਸਮੇਸ਼ ਸਵੀਟ ਵਾਲਿਆਂ ਦੇ ਪਹੁੰਚ ਗਏ।
ਤੂੰ ਪਹੁੰਚ ਗਏ ਖਾਨੇ ਕੋਲ।
ਆ ਮੀਂਹ ਪੈ ਗਿਆ ਆ ਸਾਰਾ ਭਾਈ, ਮੀਂਹ ਪੈ ਗਿਆ। ਇਹ ਮੀਂਹ ਦੀ ਪਾਰਟੀ ਕਰੀ ਹੈ ਜੱਗੇ ਨੇ। ਜੱਗੇ ਤੇ ਚੱਲਦਾ ਬਾਈ ਇੰਜਣ,
ਉਹ ਆ ਜਾ ਲੈ।
ਇੰਜਣ ਚੱਲਦਾ ਬਾਈ ਜੱਗੇ ਦੇ, ਕਹਿੰਦਾ ਮੇਰਾ ਬਚ ਗਿਆ ਇੰਜਣ
ਤੈ ਕਿਆ ਖਾਣਾ, ਸਮੋਸੇ ਕਿ ਬ੍ਰੈਡ? ਮੈਂ ਤਾਂ ਸਮੋਸੇ ਖਾਣੇ।
ਹੈ।
ਆਪਾਂ ਸਮੋਸੇ ਖਾਂਦੇ।
ਮੈਨੂੰ ਦੋ ਸਮੋਸੇ ਪਾਈਆ ਬਰਫੀ ਕਰ ਲਈ
ਉਹ ਮਿਕਸ ਜਿਹਾ ਕਰਾ ਲਓ, ਐ ਨਾ ਕਰੋ,
ਉਹ ਬਾਈ ਉਹਦੇ ਕਿੱਥੇ ਬੈਠਾ ਉਧਰ?
ਹੈ।
ਮਿਕਸ ਜਿਹਾ ਕਰਾ ਲਓ।
ਓ
ਮੀਂਹ ਮੀਂਹ ਮਾੜਾ ਜਿਹਾ ਪਿਆ, ਉਹ ਲੁਕ ਵੀ ਗਿਆ।
ਉੱਠ ਉਹ ਜੱਗੇ ਵਿੱਚ ਵਾਲੀ ਨੂੰ ਬੋਲਾ ਬੰਦਾ।
ਔਰ ਹਨੇਰੀ ਆਈ ਵੀ ਹੈ ਜਿੱਥੇ ਲੁਕਿਆ ਬੈਠਾ ਤੇ ਚਾਹ ਲੋਕੇ ਪੀਂਦੇ ਹੁੰਦੇ।
ਚਾय ਪਿਓ ਚਾय।
ਉਹ ਤਾਂ ਡਾਕਖਾਨਾ ਵੀ ਖੁੱਲਿਆ ਜਾਂਦਾ।
ਡਾਲ ਡਾਲ ਗੁੱਲਾ ਬੜਾ
ਉੱਠਿਆ ਚੱਲ ਕੋਈ ਨਹੀਂ, ਇੱਥੇ ਤਾਂ ਆਉਣਾ ਨਹੀਂ ਦੂਰ ਤੱਕ। ਓਏ ਓ ਆ ਪੱਠੀਆਂ ਪੁੱਠੀਆਂ ਤੇ ਬਾਲੋ ਯਾਰ ਕਰਦੇ ਗਏ।
ਡਾਲ ਗੁੱਲਾ ਬੜਾ
ਵਾਹ ਵਾਹ ਵਾਹ, ਛੇਤੀ ਵਾਹ।
ਤੇਲ ਗਰਮ ਹੈ, ਠੰਡਾ ਮੌਸਮ ਹੈ, ਇਹ ਜਮਾ ਕਚੌਰੀਆਂ ਬਣਾ ਲੈਂਦਾ ਬੰਦਾ।
ਹਾਂ
ਠੰਡਾ ਮੌਸਮ ਹੈ, क्या ਖਾਓਗੇ ਬਤਾਓ?
ਹੈ ਤੇ ਨਿਊ ਨਿਊਟਰਲਾਂ ਖਾ ਲਿਆ, ਨਿਊਟਰਲਾਂ ਪਈਆਂ।
ਜਿਹੜਾ ਕੋ ਮਰਜੀ ਦੱਸ। ਕਿਆ ਹੋ ਗਿਆ?
ਜੋ ਮਰਜ਼ੀ ਉਹ ਬਰਗਰ ਮੈਨ ਉੱਪਰ ਹੋਊਗਾ ਉਹ ਰਾ ਛੋਟਾ।
ਉਹ ਦੱਸੋ ਕੀ ਖਾਣਾ?
ਹਾਂ ਜੱਗੇ।
ਸਮੋਸੇ ਸਾਨੂੰ ਸਾਨੂੰ
ਹਾਂ
कितने समोसे खाने?
ਬ੍ਰੈਡ ਲਵਾ ਦੋ ਫਿਰ।
ਹੈਂ ਹਾਂ ਬ੍ਰੈਡ।
ਤੈਂ ਬ੍ਰੈਡ ਖਾਣੇ ਇੱਥੇ ਸਮੋਸੇ ਖਾਣੇ? ਦੋ ਬ੍ਰੈਡ, ਚਾਰ ਸਮੋਸੇ।
दो ब्रेड, चार समोसे खाने हैं।
ਹਾਂ ਹਾਂ ਗੱਲ ਮਿੱਠੀ ਲੱਸੀ ਕਰਨੀ
ਹੋਰ ਨਹੀਂ ਖਾਣੇ?
मिट्टी लस्सी अंदर है।
ਹੈ, ਬਣਾਉਂਦੇ ਆ?
हाँ हाँ, बनाते नहीं
ਨਹੀਂ
ਬਣਾਉਂਦੇ ਨੇ,
है, ਪੈਕਿੰਗ ਆਨਲਾਈਨ ਕੀਤੀ ਬਹੁਤ।
ਬਣਾਏ, ਬਣਾਓ ਯਾਰ, ਪੈਕਿੰਗ ਨਾਲ ਹੀ ਨਹੀਂ, ਤੁਸੀਂ ਬਣਾਓ ਆਪ।
ਬਣਾਓ।
ਤੂੰ ਕੀ ਖੁਰਕੀ ਜਾਂਦਾ ਪਿਆ ਇੱਥੇ?
ਆਹੋ, ਜੀਰੀ ਦੀ ਕੰਡ ਲੜਦੀ, ਜੀਰੀ ਤੋਂ ਆਏ।
ਬ੍ਰੈਡ ਕਿੰਨੇ?
ਦੋ।
ਦੋ।
ਓਏ ਪਾਰਟੀ ਵਾਲਾ ਕਾਹਦੀ, ਇਹ ਸ਼ਰਤ ਹਾਰ ਗਿਆ।
ਕੌਣ?
ਆਓ ਤੇਰੇ ਪਿੱਛੇ ਖੜਾ।
हाँ,
ਸ਼ਰਤ ਹਾਰ ਗਿਆ,
ਕਾਹਦੀ
ਇਹ ਕਹਿੰਦਾ
ਮੀਂਹ ਮੀਂਹ ਪੈ
ਸ਼ਰਤ?
ਇਹ ਕਹਿੰਦਾ ਮੀਂਹ ਨਹੀਂ ਪੈਣਾ।
ਗਿਆ।
ਨਹੀਂ ਪੈ ਗਿਆ।
ਹਾਂ,
और इधर का ਮੀਂਹ ਪੈਂਦਾ ही बहुत तगड़ा है।
ਇਹ ਕਹਿੰਦਾ ਮੈਂ ਅੱਛਾ ਹੁਣ ਤੂੰ ਨਾ ਲਾ ਲਈ ਤੇ ਕਹਿੰਦਾ,
अभी इधर से फिर वापस आऊंगा।
ਇੱਧਰ ਤੇ ਵਾਪਸ ਆਊਗਾ, ਕਹਿੰਦਾ ਕਹਿੰਦਾ ਵਾਪਸ ਆਊਗਾ।
वो इधर से वापस आ रहा है, इधर से वापस आ रहा है,
ਤੂੰ ਲਾ ਹਾਰ ਜੀ।
ਕਹਿੰਦੇ ਤੂੰ ਨਾ ਲਾ ਲਈ ਕਿ ਹੋਣੀ ਤੇ ਕਹਿੰਦਾ।
इधर से वापस आ रहा है।
ਚੱਲ ਤੂੰ ਲਾ, ਤੂੰ ਲਾ ਸ਼ਰਤ ਫਿਰ, ਇੱਧਰ
ਉਹ ਕਹਿ ਕਹਿ
ਬੱਦਲ ਇਧਰ ਨੂੰ ਵੀ ਬਹੁਤ ਖੜਾ ਜੀ।
ਤੇ ਆਊਗਾ। ਉਹ ਬਸ ਇਹ ਕਹਿੰਦਾ ਇੱਧਰ ਤੇ ਆਊਗਾ, ਮੈਂ ਤੂੰ ਵੀ ਲਾ ਸ਼ਰਤ ਫਿਰ।
आओ वापस आओ भाई।
ਲਾ ਮੈਂ ਸ਼ਰਤ ਲਾ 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 ਲਾ।
ਲਾ ਲਓ, ਲਾ ਲਓ, ਸ਼ਰਤ ਲਾ ਲਓ, ਲਾ ਲਓ।
ਉਹ ਜੇ ਜਿੱਤ ਗਿਆ ਫਿਰ ਇਹਨੇ ਆਪਾਂ ਨੇ ਮੰਗਣੀ, ਜੇ ਹਾਰ ਗਿਆ ਇੱਧਰ ਇਹਨੇ ਦੋ ਹੋਰ ਪਾ ਦੇਣੇ ਤੇ ਕਿਹੜੇ ਪਤਾ ਲੱਗਣਾ।
ਕਿਆ ਹੋ ਗਿਆ ਇਹਨੂੰ?
ਨਹੀਂ ਅੱਜ ਇਕੱਲਾ ਹੀ ਹੈ, ਦੂਏ ਬੰਦੇ ਕਿੱਥੇ ਤੇਰੇ?
ਦੂਆ ਇੱਕ ਭੱਜ ਗਿਆ,
ਉੱਪਰ ਹੈ, ਉੱਪਰ ਚੀਕਾ
ਭੱਜ ਗਿਆ।
ਉੱਪਰ ਆ, ਉੱਪਰ।
ਵੱਜ ਰਹੀਆਂ।
ਭੱਜਦੇ ਬਹੁਤ ਛੇਤੀ ਆ ਉਰੇ ਤੇ, ਪਤਾ ਨਹੀਂ ਕਾਹਦੇ ਭੱਜਦੇ ਆ।
ਇੱਕ ਭੱਜ ਗਿਆ ਉਹ ਮੁੰਡਾ, ਉਹ ਭੱਜ ਗਿਆ।
ਉਹ ਤਾਂ ਭੱਜ ਗਿਆ।
ਕਿਉਂ, ਕਿਆ ਬਣਾਇਆ?
ਹੁਣ ਅੰਦਰ ਤੇ ਪਰਚੀ ਤਾਂ ਨਹੀਂ ਲਿਆਉਣੀ ਪੈਣੀ।
क्या ਸਮੋਸਾ, ਬ੍ਰੈਡ ਹੈ और क्या है? ਇਹ ਮਨਚੂਰੀਅਨ ਇੱਕ ਬੜਾ ਸ਼ੌਕੀਨ ਹੁੰਦਾ, ਇਹਨੂੰ ਮਨਚੂਰੀਅਨ ਖਿਲਾਓ।
ਫਿਰ ਮਨਜੂਰ ਨੇ ਖਿਲਾ ਦਿੰਦੇ, ਇਹਨੇ ਖਿਲਾਉਣਾ ਸਾਨੂੰ, ਅਸੀਂ ਖਿਲਾਈਏ ਇਹਨੂੰ।
ਨਹੀਂ ਨਹੀਂ, ਇਹ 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 ਬਾਈ ਇਹ ਲੱਭਦਾ ਰਿਹਾ ਆ, ਟੋਕਰੀ ਹੇਠਾਂ ਪਈ ਹੈ, ਕੱਦਾ ਦੇਖੀ ਜਾਂਦਾ ਹੈ ਵੀ ਕਿਸੇ ਪਾਸੇ ਤੇ ਹੀਲਾ ਹੋਏ ਜਾਵੇ।
ਆਹੋ,
ਆ ਸਾਲੇ ਆ ਵੀ ਜਾ।
ਮਾਣਾ ਲੱਗੀ ਜਾਂਦਾ ਮੈਂ
ਤਾਂ ਮਾਮਲਾ ਲੱਗ।
ਇਹ ਜੱਗਾ ਮਾਰਦਾ ਦਾ।
ਮਾਣਾ ਹੈ ਮਨਚੂਰੀਅਨ ਮੈਨੂੰ ਸਭ ਲੁਕਾ ਕੇ ਰੱਖਾ ਲਿਆ। ਅਗਰ ਤੁਸੀਂ ਹੋਗੇ ਤਾਂ ਮਨਚੂਰੀਅਨ ਲੁਕਾ ਕੇ ਰੱਖਾ ਹੋਇਆ। ਹਾਂ।
ਉਹ ਵੀ ਪਰ ਇਹ ਮਹਿੰਗਾ ਸੌਦਾ ਪੈ ਜਾਣਾ ਸਾਨੂੰ ਹਨਾ, ਬਰਾਬਰ ਹੀ ਪੈਂਦਾ ਸਾਰਾ ਕੁਝ।
ਕਿਹੜਾ?
ਬਰਗਰ ਬਰਾਬਰ ਹੀ ਪੈਣਾ ਤਾਂ ਬਾਈ।
ਨਹੀਂ ਨਹੀਂ,
ਹੈਂ ਨਹੀਂ ਨਹੀਂ ਬਰਗਰ ਨਹੀਂ ਖਾਣਾ, ਬਰਗਰ ਤਾਂ ਖਾਣਾ ਬਹੁਤ ਔਖਾ ਯਾਰ।
ਹੋਰ ਯਾਰ ਆ ਮਨਚੂਰੀਅਨ, ਮਨਚੂਰੀਅਨ ਵੀ ਠੀਕ ਤਾਂ।
ਜੇ ਬਰਗਰ ਖਾਣਾ ਮੈਂ ਲਾਈਵ ਹੋਣਾ ਪੈਣਾ, ਲਾਈਵ ਹੋਣਾ ਪੈਣਾ।
ਹੈਂ ਲਾਈਵ ਹੋਣ ਨੂੰ ਕਿਹੜਾ ਇੱਥੇ ਬਟਨ ਦੱਬਣਾ, ਇੱਕ ਤਿੰਨ ਚਾਰ ਦਾ ਚੈਨਲ ਹੈ।
ਨਾ ਬਰਗਰ ਖਾਣਾ ਪੈਣਾ ਲਾਈਵ ਹੋ ਕੇ।
ਹੈਂ ਨਾ ਨਾ ਹਾਂ ਮੈਂ ਫੜ ਕੇ ਖਾ ਲੂੰਗਾ, ਲਿਆ ਵੇ
ਰਹਿਣ ਦੇ, ਬੱਚਾ ਲਿਬੜ ਜਾਣੀ, ਹਾਲੇ ਨਹੀਂ ਖਾਣਾ ਹੈਗਾ।
ਹੈ
ਲਿਆ ਚੱਲ ਲਾ
ਜੇ ਖੜਾਉਣਾ ਖੜਾ ਲੈ ਫਿਰ।
ਨਹੀਂ ਨਹੀਂ, ਥੋੜਾ ਹੋ ਗਿਆ ਗੱਲ, ਥੋੜਾ ਹੋ ਗਿਆ ਗੱਲ।
ਲਾ ਸ਼ਰਤ।
ਉਹ ਨਾਲ ਆ ਗਿਆ।
ਉਹ ਦੋ ਬੰਦੇ ਹੋਰ ਆ ਗਏ।
ਦੋ ਬੰਦੇ ਹੋਰ ਆ ਗਏ।
ਕੀ ਕਰਾਉਣ ਲੱਗੇ ਤੁਸੀਂ?
ਹੈਂ
ਕੀ ਕਰਾਉਣ ਲੱਗੇ?
ਇਹ ਪਾਰਟੀ ਵਾਲਾ ਕਾਹਦੀ ਹੈ?
ਹਾਂ
ਜੱਗਾ ਸ਼ਰਤ ਹਾਰ ਗਿਆ, ਮੀਂਹ ਪੈ ਗਿਆ।
ਮਨਪ੍ਰੀਤ ਘਰ ਤੇ ਗਈ ਅੱਜ।
ਭਾਈ, ਅੰਦਰ
ਮੀਂਹ ਪੈ ਗਿਆ।
ਇਹ ਕਹਿੰਦਾ ਮੀਂਹ ਨਹੀਂ ਪੈਣਾ ਹੈਗਾ, ਮਹਾ ਮੀਂਹ ਪੈ ਕੇ ਜਾਊਗਾ ਜਿਹੜੇ ਬੱਦਲ ਚੜਿਆ, ਮੀਂਹ ਪੈ ਗਿਆ, ਅਸੀਂ ਲਿਆਂਦਾ ਉਹਨਾਂ ਹੜਦੀ ਸਾਰੇ। ਹਾਂ
ਕੌਣ ਮਾਜਰੇ ਜਾਣਾ ਦਾ, ਉੱਥੇ ਚੱਲਿਆ।
ਕਿਆ
ਦਵਾਈ ਲੈਣ ਚੱਲਿਆ।
ਹੁਣ
ਜਾਇਆ ਜਾਇਆ ਮੀਂਹ ਹਟਿਆ ਵਾ ਹੁਣ, ਇੱਧਰ ਪਰ ਪੈਂਦਾ ਹੀ ਹੋਣਾ ਖਾਨੀ, ਬੱਦਲ ਬਹੁਤ ਉਧਰ ਨੂੰ।
ਜੱਗੇ ਨੇ ਪਾਰਟੀ ਲੈ ਲਈ ਹਲੇ।
ਮੈਂ ਕਹਿੰਦਾ ਜੱਗੇ ਨੇ ਸਮੋਸੇ ਜਿੰਨਾ ਗੱਲੇ ਨਹੀਂ ਖਾਜਣਾ ਜਦ ਤੱਕ ਔਰ ਉਹਦਾ ਮੂੰਹ ਤਾਂ ਚੱਲਦਾ ਉਹਦਾ।
ਕਿੱਥੇ? ਅੰਦਰ ਬਹਿ ਜਾਓ ਕਹਿੰਦਾ ਬਾਈ।
ਘੰਟਾ ਘੰਟਾ ਛੁੱਟੀ।
ਚੱਪਲਾਂ ਯਾਰ ਸਾਡੀਆਂ ਖਰਾਬ ਹੋਈਆਂ ਵੀਆਂ।
ਬਾਈ ਲਾਈਟ ਬੰਦ ਨਹੀਂ ਹੋਈ।
ਸਾਡੀ ਕੀ ਹਾਲ ਹੈ? ਏਸੀ ਤਾਂ ਲਾ ਦੇ ਹੁਣ। ਲੈ ਆ ਬਹਾਨਾ ਬਹੁਤ ਆ ਵੀ ਇਹਨਾਂ ਕੋਲ ਲਾਈਟ ਨਹੀਂ ਹੈਗੀ। ਲੈ ਹਾਂ, ਹੱਥ ਵਾਲਾ ਪੱਖਾ ਜਿਹੜਾ ਚੱਲਦਾ ਪਿਆ।
ਪੱਖਾ ਲਾ ਦੋ ਜੀ।
ਪੱਖੇ ਦੇ ਨੇੜੇ ਤਾਂ ਆ ਜੱਗੇ।
ਪੱਖਾ ਕਿੱਥੇ ਆ?
ਆਹੇ
ਬਾਹੋ ਤੇਰੇ ਲਾਗੇ ਲੱਗਾ ਪੱਖਾ।
ਮੂਹਰੇ ਵਾਲਾ ਬੰਦ ਕਰ ਲਾ ਹੁਣ, ਇਨਵੇਟਰ ਡਾਊਨ ਹੋ ਜਾਵੇ।
ਹੂੰ ਵਾਹ ਬਈ ਵਾਹ, ਹੁਣ ਰੰਗ ਲਾਇਆ ਲੈ।
ਵਾਹ ਜੀ ਵਾਹ, ਹੁਣ ਦਿਨ ਬਣਿਆ।
ਬਾਈ ਐਂ ਤਾਂ ਲਾਈਟਾਂ ਜਿਹੜੇ ਹਿਸਾਬ ਨਾਲ ਇਨਵੇਟਰ ਦੀ ਜਾਨ ਕਰਦੀ ਹੋਣੀ ਆ, ਉੱਪਰ ਵੀ ਬਲਦੀਆਂ ਹੋਊਗੀਆਂ, ਉੱਪਰ ਵੀ ਖਾਂਦੀ ਆ।
ਇਨਵੇਟਰ ਤਕੜਾ ਹੋਊਗਾ ਉਰੇ, ਇਨਵੇਟਰ ਕਿਤੇ ਮਾੜਾ ਉਰੇ।
ਵਾਹ ਵਾਹ, ਆਰਡਰ ਆ ਗਿਆ। ਉਹ ਹਰੀ ਦਸ ਵੀ ਦੇ ਦੀ ਯਾਰ, ਦੇ ਦੇ ਯਾਰ ਮਾੜੀ ਜੀ ਕਿਤੇ।
हरी नहीं है, नहीं है, ਸੌਂ ਲੱਗੇ ਤੇਰੀ ਸੌਂ ਲੱਗੇ।
ਉਹ ਆ ਸਮੋਸੀਆਂ ਕੇ
ਹਾਂ
ਲੈ ਬਾਈ, ਆਹ ਇਹ ਧੋਖਾ
ਆ ਛੋਟਾ ਕਰਦੇ ਬਾਈ ਯਾਰ,
ਹੈਂ, ਚੱਲ ਕੋਈ ਨਹੀਂ ਤੇਰਾ
ਬਹੁਤ ਜ਼ਿਆਦਾ ਤੁਹਾਡੇ ਦਾ।
ਧੱਕਾ ਕਰਦਾ ਇਹਨਾਂ ਨੇ ਦਸ ਦੇ ਚਾਰ ਵਾਲਾ ਕੰਮ।
ਹੁਣ ਜੱਗੇ ਗਲਾਸਾਂ 'ਚ ਅੱਗੇ ਪਾਣੀ ਪਾਉਂਗਾ।
ਹਾਂ ਹਾਂ, ਪਹਿਲੀ ਕੰਪਨੀ ਘਾਟੇ ਚ
ਅੱਛਾ
ਨਾ ਸ਼ਰਤ ਲਾਓ
ਨਾ। ਸਮੋਸੇ ਉਹਦੀ ਬ੍ਰੈਡਾਂ ਦੀ ਲੱਗੀ ਦੀ ਛੱਤ ਯਾਰ, ਹੁਣ ਠੰਡੇ ਦੀ ਥੋੜੀ ਲੱਗੀ ਦੀ, ਹੁਣ ਠੰਡਾ ਭਾਲਦਾ।
ਨਹੀਂ ਤਾਂ ਤੈਨੂੰ ਹੁਣ ਚਾਹੀਦਾ, ਆਪੇ ਚਾਹੀਦਾ।
ਨਾ ਨਾ,
ਇਹਨਾਂ ਤੇਰਾ ਸਰ ਗਿਆ ਸਾਤੇ ਜਾ
ਹਾਂ ਜੇ ਮੋਟਰ 'ਤੇ ਹੁੰਦਾ ਫਿਰ ਅਸੀਂ ਬਗੈਰ ਠੰਡੇ ਸਾਡੇ ਹਵਾ ਠੰਡੀ ਤੁਸੀਂ ਤਾਂ ਔਰ ਇਹ ਤਾਂ ਗਰ ਗਰਮੈਸ਼ ਔਰੇ ਪਹਿਲਾਂ ਹੀ।
ਉਰੇ ਪੱਖਾ ਚਲਾਇਆ ਸਪੈਸ਼ਲ, ਸਪੈਸ਼ਲ ਪੱਖਾ ਚਲਾਇਆ।
ਡੋਗਰ
ਨਹੀਂ ਝੂਠ ਬੋਲਦਾ, ਮੈਨੂੰ ਨਹੀਂ ਪਤਾ, ਮੈਂ ਤਾਂ ਫਰਨ ਚਾਹੀਦੀ ਆ।
ਲਓ ਜੀ
ਤਿੰਨ ਜਣੇ ਮੈਂ ਲੱਦੇ ਤੇ ਫਿਰ ਤੂੰ ਕਹਿ ਗਿਆ ਮੁੜ ਕੇ ਵੇਜਾ ਸਾਹਿਬ ਮੈਨੂੰ ਨਾਲ ਲੈ ਕੇ ਆਪਣੇ, ਕਹਿੰਦਾ ਆ ਜਾ ਸਟੋਰ ਪਰ ਨੂੰ।
ਪੈ ਗਈ ਭਾਈ ਪੀਂਘ ਪੈ ਗਈ। ਆ ਕੇ ਡੀਸੀ ਸਾਹਿਬ ਛਤਰੀ ਲੈ ਕੇ।
ਜਦ ਅਸੀਂ ਗਏ ਕੋਈ ਨਹੀਂ ਤਾਂ ਮੈਂ ਵਿਹਲਾ ਬੈਠਾ ਫੋਨ ਚਲਾ ਰਿਹਾ ਨੌ
ਜੱਗੇ ਇੱਕ ਤਾਂ ਡੀਸੀ ਨਹੀਂ ਮੀਂਹ ਪੈਣ ਦਿੰਦਾ ਹੈਗਾ, ਰਹਿੰਦੀ ਖੂੰਹਦੀ ਛਤਰੀ ਨਹੀਂ ਦੀ ਪੈਣ ਦਿੰਦੀ ਹੈ, ਤੈਨੂੰ ਦੱਸਤਾ ਮੈਂ।
ਛਤਰੀ ਉਹ ਬਹੁਤ ਖਤਰਨਾਕ ਛਤਰੀ ਸਾਡਾ, ਬਹੁਤ ਖਤਰਨਾਕ ਛਤਰੀ ਆ। ਸੌਦਾ ਵੀ ਹੁਣੇ ਮਾਰਿਆ ਲੱਗਦਾ ਮੀਂਹ ਦੇਖ ਕੇ।
ਹੈਂ ਨਹੀਂ ਨਹੀਂ ਸੌਦਾ ਦਾ ਹੀ ਤਿੰਨ ਚਾਰ ਵਾਰ ਦੇਖ ਲਿਆ ਇਹਨੂੰ, ਰੱਬ ਨੂੰ ਨਾ ਫਿਰ ਹਟ ਜਾਂਦਾ, ਉਹ ਪੀਂਘ ਦਾ ਭੁਲੇਖਾ ਪੈ ਜਾਂਦਾ, ਪੀਂਘ ਪਏ ਤੇ ਮੀਂਹ ਹਟ ਜਾਂਦਾ।
ਅੱਛਾ
ਆਓ ਪੀਂਘ ਜਦ ਪੈਂਦੀ ਹੈ ਮੀਂਹ ਹਟ ਜਾਂਦਾ, ਹਟੇ ਤੇ ਪੈਂਦੀ ਹੈ, ਹੁਣ ਇਹ ਪੈ ਗਈ।
ਹਾਂ, ਤੇ ਉਹੀ ਚੀਜ਼ ਹੈ ਇਹ। ਇਹ ਸੰਕੇਤ ਹੈ, ਇੰਨੀ ਇੰਨੀ ਤੱਕੀ ਚ ਮੀਂਹ ਨਹੀਂ ਪੈਣਾ ਹੁਣ।
ਹਾਂ ਹਾਂ ਦੇਖ ਆਹ ਸੰਕੇਤ ਹੈ ਵੀ ਮੀਂਹ ਪੈ ਗਿਆ, ਪੀਂਘ ਪੈ ਗਈ, ਸਮਝਿਆ?
ਆਜਾ ਪੀਂਗ, ਆਜਾ ਪੀਂਗ।
ਚੱਲ ਠੀਕ ਹੈ, ਜ਼ਿੰਮੇਵਾਰ ਮਾਲਕ ਹੈ ਇਸ ਟਾਈਮ ਘਰ ਦਾ।
ਉਹੀ ਤੇ ਚਾਚੇ ਦਾ ਮੇਰਾ ਮਤਲਬ ਇਹ ਬਾਜੇ ਵੱਜਦੇ ਵੱਜਦੇ ਬੱਲਾ ਸੀ।
ਕਦ ਆਉਣਾ ਉਹਨਾਂ ਨੇ? ਸਤਾਰਾਂ ਤਰੀਕ ਨੂੰ,
ਪੈ ਗਈ ਵਿੰਗ।
ਉੱਨੀ ਨੂੰ
ਉੱਨੀ ਨੂੰ, ਬਸ ਪੰਦਰਾਂ ਦਿਨ ਰਹਿ ਗਏ ਤੇਰੇ।
ਠੀਕ ਹੈ ਜੀ, ਬਾਈ ਵੱਜਦੇ ਵੱਜਦੇ
ਅੱਜ ਤਿੰਨ ਦਿਨ ਹੋ ਗਏ।
ਹਾਂ ਪੰਦਰਾਂ ਦਿਨ ਤੱਕ ਹੀ ਨਾ ਆਜ਼ਾਦ ਹੋਣਾ। ਨਹੀਂ ਡੀਸੀ ਨਾ ਹੁਣ ਤੱਕ ਬਾਗੜ ਗੇੜਾ ਮਾਰਿਆ ਹੋਣਾ ਦਾ।
ਅੱਛਾ,
ਨਹੀਂ,
ਹਾਂ ਰਹਿ ਗਿਆ ਹੈ ਉਹ ਦੁੱਲਾ ਉੱਥੇ ਨੂੰ ਗਿਆ ਵਾ ਬਾਹਰ ਨੂੰ, ਇਹ ਘਰਾਂ ਮੁਖੀ ਹੈ।
ਕਾਹਨੇ ਫੜਿਆ ਵਾ? ਕਾਹਨੇ ਫੜਿਆ ਵਾ ਇਹ? ਦੁੱਲਾ
ਸਵੇਰੀਓਂ ਸਾਢੇ ਚਾਰ ਹਾਕ ਮਾਰ ਦਿੰਦਾ ਭਈਏ ਨੂੰ ਇਹ,
ਨਾ ਗਿਆ, ਪੰਦਰਾਂ ਦਿਨ ਮੁੜੇ ਵਾ। ਨਹੀਂ,
ਆਇਆ ਨਹੀਂ ਆਣਾ।
ਉੱਨੀ ਨੂੰ ਆਣਾ।
ਭਈਆ ਇਹ ਨਾ ਠਾਲ ਲਾ ਸਵੇਰੇ ਮੈਂ ਹਾਕਾ ਮਾਰ ਜਾਵਾਂ, ਗੋਹ ਟੋਕਰ ਗਿਣ ਜਾਂਦਾ, ਇਹ ਹਾਕਾ ਮਾਰ ਦਿੰਦਾ।
ਕਿਆ ਪਤਾ ਸੰਗਤਾਂ ਦੇ ਉੱਨੀ ਨੂੰ ਆ ਗਏ, ਉਹਦੇ ਬਾਅਦ ਸੰਗਤਾਂ ਬੰਦਾ ਲੈ ਕੇ ਆਪੇ ਲੰਘ ਜਵੇ ਪ੍ਰੇਮ ਨੂੰ ਹੀ ਬਾਗੜ ਨੂੰ।
ਹਾਂ ਅੱਛਾ ਕਿੱਥੇ ਨੂੰ?
ਉੱਨੀ ਨੂੰ ਹੈ, ਉੱਨੀ ਨੂੰ
ਬਾਹੋ ਤੇਰੇ
ਉੱਨੀ ਦੇ ਬਾਅਦ ਕੋਈ ਪਤਾ ਨਹੀਂ ਸੰਗਤ ਦਾ
ਹੈ।
ਹਨੇਰੀ ਨੂਰੀ ਦੀ ਗਾਉ ਰੱਖੀ, ਮੌਸਮ ਦੇਖ ਕੇ ਜਾਈ ਪਹਿਲਾਂ ਨੈੱਟ ਪਰ ਹਵਾ ਦੱਸਦੇ, ਅੱਜ ਵੀ ਦੱਸੀ ਵੀ ਹਵਾ ਇਹਨਾਂ ਨੇ।
ਮੌਸਮ ਨਹੀਂ, ਮੌਸਮ ਟੈਨਸ਼ਨ ਨਹੀਂ।
ਹਾਂ
ਕੱਲ ਕੋਲ ਰੋਪੜ ਦਾ ਬਸਤੀ ਕੋਟ ਲਿਆਉਣਾ ਜਾ ਕੇ।
ਆਪੇ ਪੱਥਰ ਮਾਰਨੀ ਗੱਲ ਇੱਕ ਦੋ
ਬਰਸਾਤੀ
ਹਾਂ, ਕੋ ਆਪੇ ਜਾਉਂਗੇ ਮੈਂ ਲੈ ਕੇ ਜਾਉਂਗੇ।
ਛੇੜ ਲੈ ਮਾਸੜ ਹੋਰ।
ਇਹ ਲਵਾਉ ਝੜੀ,
ਉਹ ਲਈ ਬਰਸਾਤੀ ਕੋਟ ਦਾ ਚੱਕਰ ਨਹੀਂ, ਵਜਨ ਕਹਿੰਦਾ ਵਜਨ ਬੰਨ ਲਈ ਗੱਲ ਫਿਰ।
ਉਹ ਲੋੜੇ ਨਹੀਂ ਮਸੜੇ।
ਹਾਂ ਤੂੰ ਗੱਡੀ 'ਚ ਜਾਈ ਤਾਂ ਮੋਟਰਸਾਈਕਲ ਕਿਆ ਕਰ ਜਾਣਾ।
ਝੜੀ ਝੜੀ ਲਵਾਊਗਾ।
ਬੰਦਾ ਕਹਿੰਦਾ ਤਾ ਰੋਪੜ ਦਾ ਮੁੰਡਾ, ਉਹ ਵੀ ਜਾਂਦੇ ਆ ਨਾ, ਉਹ ਆਪਣੀ ਗੱਡੀ ਗੁੱਡੀ ਲੈ ਕੇ ਲੇਟ ਜਾਂਦੇ ਆ, ਸੰਗਤ ਉਹਨਾਂ ਨਾਲ ਚਲੇ ਜਾਂਦੇ ਫਿਰ।
ਅੱਛਾ ਹਾਂ ਠੀਕ ਹੈ ਠੀਕ ਹੈ।
ਆ ਕਿਆ ਕਹਿੰਦੀ ਆ?
ਆਹ ਕਿਹੜਾ ਫੋਨ ਚੱਕ ਲੈਂਦਾ?
ਤੇ ਆਈਫੋਨ ਆ ਦੁਬਾਰਾ ਤੋਂ ਉਹ ਤਾਂ ਕੋਈ ਕਾਹਨੂੰ ਦਿਖਾਈ ਜਾਂਦਾ ਲੋਕਾਂ ਨੂੰ।
ਨੰਬਰ ਬੁਲਾਉਂਦਾ ਤੇਰਾ ਚੁਰਾਨਵੇਂ ਇੱਕ ਸੌ ਚੁਹੱਤਰ। ਅੱਗੇ ਅੱਗੇ ਚਾਚੇ ਦਾ ਫੋਨ ਨੰਬਰ ਆ, ਤੈਨੂੰ ਫੋਨ ਲਾਉਣ ਲੱਗਾ।
ਹਾਂ ਹੈਂ
ਚੁਰਾਨਵੇਂ ਇੱਕ ਸੌ ਚੁਹੱਤਰ ਚੌਦਾਂ
ਚੌਦਾਂ ਚਾਰ ਬਿਆਸੀ।
ਚਾਰ ਬਿਆਸੀ।
ਹੂੰ
ਆਹ
ਓਹੋ ਓਹੋ,
ਲੈ ਲੱਗ
ਉਹ ਤੁਹਾਡੇ
ਉਹ ਬੈਲ
ਗਿਆ।
ਇਹਦਾ ਪਹਿਲੇ ਹੀ ਲੱਗ ਗਿਆ, ਹਾਲੇ ਤਾਂ ਦੋ
ਜਾਂਦੀ ਐ।
ਹਾਂ, ਉਹ ਦੋ ਨੰਬਰ ਤੇ ਆਵੇ, ਚੱਕ ਲੈਂਦਾ ਪਿਛਲੇ ਦਾ।
ਨੰਬਰ ਰਹਿੰਦਾ ਤੇ ਪਹਿਲੇ ਹੀ ਲੱਗ ਗਿਆ। ਚਲੋ ਆਪੇ ਚੱਕ ਨਾ ਸੇਵ ਹੋਇਆ ਵਾ।
ਆਹੋ ਫਿਰ। ਹਾਂ, ਐਪਲ ਦੇ ਵੀ ਉੱਪਰ ਆਈਡੀ ਤੋਂ ਆਇਆ ਜੀ।
ਉਹ ਅੱਜ ਤੇ ਡਾਇਲ ਹੋ ਗਿਆ ਨਾ ਇੱਕ ਵਾਰ ਨੰਬਰ, ਪਾਪਾ ਪਿਛਲੇ ਤਿੰਨ ਅੱਖਰ ਡਾਇਲ ਕਰ ਦਿਓ, ਆਪੇ ਚੱਕ ਲੈਂਦਾ।
ਹਾਂ, ਇਹਨੂੰ ਪਤਾ ਵੀ ਉਹੀ ਮਿਲਾਉਣੇ ਹੋਣੇ ਨੇ।
ਹਾਂ,
ਠੀਕ ਆਧਾਰ ਕਾਰਡ ਦੇ ਕਈ ਵਾਰ ਪਿਛਲੇ ਚਾਰ ਅੱਖਰ ਵੀ ਦੱਸਣੇ ਪੈਂਦੇ ਆ ਨਾ।
ਹਾਂ, ਆ ਗਿਆ
ਹੂੰ, ਆ ਗਿਆ।
ਇਹਦੇ ਇਹਦੇ ਚ
ਆ ਗਿਆ, ਕਰ ਗੱਲ।
ਹਾਂ
ਚਾਰ ਸੌ ਵੀਹ ਡਾਇਲ ਕਰ, ਸਿੱਧਾ ਅਮਨ ਨੂੰ ਫੋਨ ਮਿਲਣਾ ਤੇਰੇ ਵਾਲਾ।
ਆਮਨੇ, ਹਾਂ
ਚਾਰ ਸੌ ਵੀਹ।
ਹਾਂ, ਸਿੱਧਾ ਉਹਨੂੰ ਮਿਲਦਾ ਫੋਨ।
ਆਹੋ ਫਿਰ ਤੂੰ ਖੜ ਜਾ ਇੱਥੇ, ਸਾਡੇ ਬਲੌਗਰਾਂ ਦੇ ਨਾਂ ਰੱਖ ਹੋਣੇ ਵੀ ਇੰਨੇ ਨੰਬਰ ਵਾਲਾ ਹੈ, ਇੰਨੇ ਨੰਬਰ ਵਾਲਾ ਹੈ।
ਹਾਂ, ਉਹ ਉਹ ਜ਼ਰੂਰੀ ਆ, ਉਹ
ਹੈਂ,
ਉਹ ਜ਼ਰੂਰੀ ਆ।
ਇਕੱਠ ਕਰਕੇ ਧਰੋ ਨਾ
ਹਾਂ,
ਇਕੱਠ ਕਰ, ਇਕੱਠ ਥੋੜੋ ਕਰਨਾ ਆਵੇ ਤਾਂ ਰੋਜ਼ ਨੇ।
ਐ ਹੁਣ ਆਲਜ ਦੇ ਆ।
ਪਤਾ ਤਾਂ ਲੱਗੇ ਵੀ ਕਿਹਦੀ ਵੀਡੀਓ ਬਣਦੀ ਕਿਹਦੀ ਨਹੀਂ,
ਨਹੀਂ ਕੱਟ।
ਹਾਂ,
ਪਤਾ ਲੱਗ ਜੇ ਕਰੂ।
ਕਿੰਨੇ ਨੰਬਰ? ਹਾਂ, ਕਿੰਨੇ ਨੰਬਰ ਬਲੌਗਰ ਦੀ ਵੀਡੀਓ ਆ?
ਇੱਕ
ਟੈਨਸ਼ਨ ਫਰੀ ਹੋ ਗਿਆ ਕਰੂ ਬੰਦਾ ਇੱਧਰ ਨੂੰ।
ਜੇਕਰ ਜੇਕਰ ਉਹ ਜੇਕਰ ਸੁਵਿਧਾ ਕੇਂਦਰ 'ਤੇ ਬੈਠੇ ਹੁੰਦੇ ਆ, ਟੋਕਨ ਨੰਬਰ ਬੋਲੇ ਤੇ ਇੰਨੇ ਨੰਬਰ ਇੰਨੇ ਕਾਊਂਟਰ ਤੇ ਆ ਜਾਓ, ਐ ਅਨਾਉਂਸਮੈਂਟ ਹੋਵੇ ਕੈਮਰੇ ਵਾਲਾ ਆ ਜਾਓ।
ਬਲੌਗ। ਹਾਂ, ਐਕਣੇ ਹੋਇਆ ਕਰਨੀ ਆ। ਹਾਲੇ ਪਹਿਲਾਂ ਪੱਕੇ ਦਾ ਕਰ ਲਿਆ ਸੀਪੇ ਜਾਂ ਦੂਈ ਵੀਡੀਓ ਪਾਈ ਆ, ਜਾਂ ਪਾਉਣ ਲੱਗੇ ਕਹਿੰਦੇ ਯਾਰ ਇਹ ਤਾਂ ਡੈਡ ਹੋ ਗਿਆ।
ਹਾਂ ਵੀ ਭਾਈ ਜਿਹਨੇ
ਮੈਂ ਉਹ ਵੀ ਰੱਖ ਗਿਆ power bank.
power bank, Glucose
ਕਹਿੰਦਾ ਕਰਦਾ, ਕਹਿੰਦਾ ਚੱਲ ਮੈਂ ਘਰਾਂ ਚਾਰਜ ਕਰਦਾ, ਘਰਾਂ ਚਾਰਜ ਕਰਨ ਲਾ ਤਾਂ ਉਹ ਚਾਰਜ ਹੋ ਗਿਆ, ਘਰਾਂ ਨੈਟ ਆ ਗਿਆ, ਉਹ ਵੀਡੀਓ ਚੜ ਗਈ ਅੱਗੇ।
ਬਿਨਾਂ ਲਿਖੇ ਫੇਰ ਰੌਲਾ ਪਾਵੇ।
ਫੇਰ ਫੋਨ ਕਰੇ ਬਾ ਕੋਈ ਤਾਂ ਚੱਲਣ ਦੇ ਲਿੰਕ ਚੱਲਦੀ, ਫੇਰ ਆ ਕੇ ਕਰਦੇ ਆ ਇਹਦਾ ਬਦੋ ਬਾਤ ਵੀ ਐਕੜ ਵੀ ਹੋ ਜਾਂਦਾ। ਹੋਰ ਬੇਟੀ ਸੀ ਕਿਵੇਂ?
ਐਵੇਂ ਜੀ।
ਚਲੋ ਠੀਕ ਆ ਬਾਈ, ਠੰਡ ਹੋ ਗਈ, ਮੌਸਮ ਕਰਦਾ ਠੰਡਾ। ਜੱਗੇ ਨੇ ਕਰਤੀ ਬਾਈ ਪਾਰਟੀ ਅੱਜ,
ਜੱਗੇ ਨੇ ਕਾਹਦੀ ਬਾਲਟੀ ਦਾ।
ਬਸ ਕੱਲ ਦੀ ਵੀਡੀਓ ਦੇਖ ਲਿਓ, ਬੈਠੇ ਬੈਠੇ ਪੰਗਾ ਹੋ ਗਿਆ।
ਪੁੱਜ ਲਾ ਬੈਠਾ। ਕਹਿੰਦਾ ਪੰਗਾ ਹੋ ਗਿਆ ਬੈਠੇ ਬੈਠੇ।
ਉਹ ਪੂਰੀ ਇੱਕ ਲੱਤ ਆਸਰੇ ਖੜਾ ਤਾਂ ਕਹਿੰਦਾ ਮੀਂਹ ਪੈਣਾ ਨਹੀਂ, ਮੀਂਹ ਪੈ ਗਿਆ।
ਅੱਛਾ,
ਹਾਂ, ਇਹ ਕਹਿੰਦਾ ਮੀਂਹ ਪੈਣਾ ਨਹੀਂ ਹੈਗਾ, ਮਹਾ ਬੱਦਲ ਜਿਹੜੇ ਹਿਸਾਬ ਨਾਲ ਚੜਿਆ ਮੀਂਹ ਨਾ ਪੈ ਜਾਣਾ। ਫੇਰ ਮੀਂਹ ਪੈ ਗਿਆ, ਫਿਰ ਦਰਖਤਾਂ ਥੱਲੇ ਬੈਠਾ, ਕਹਿੰਦਾ ਮੈਂ ਤਾਂ ਭਿੱਜਿਆ ਨਹੀਂ। ਚੱਲ ਭਿੱਜਿਆ ਫੇਰ ਗਿਆ, ਕਹਿੰਦਾ ਹੁਣ ਪਿਆ।
ਹੁਣ ਪਿਆ ਵੀ ਠੀਕ ਹੈ।
ਹਾਂ, ਫੇਰ ਲੱਖੀ ਰਾਮ ਪਹੁੰਚੇ ਵੀ। ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਵਲੌਗ ਵਿੱਚ ਭਾਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।